ਦੇਖੋ ਜੀ, ਹੱਲ ਕੀ ਹੈ? ਮਾੜਾ ਜਿਹਾ ਮੀਂਹ ਪੈ ਜੇ ਤੇ ਮੁਕਤਸਰ ਡੁੱਬ ਜਾਂਦਾ, ਪਾਈਪਾਂ, ਸੀਵਰੇਜ, ਪਾਣੀ ਤਾਂ ਮਿਕਸ ਹੋ ਕੇ ਆਂਦਾ। ਪਬਲਿਕ ਪਾਰਕ ਦੇ ਵਿੱਚ ਖੜੇ ਆ, ਇੱਥੋਂ ਦੇ ਹਾਲਾਤ ਹੀ ਵੇਖ ਲਓ, ਕੁੱਤੇ ਇੱਥੇ ਅੰਦਰ ਫਿਰਦੇ ਆ ਵੀ ਇਹ ਹਾਲਾਤ ਹੈ, ਇਹ ਗਵਰਨਮੈਂਟ ਹੈ।
ਆਮ ਪਾਰਟੀ ਇਸ ਲਈ ਅੱਗੇ ਜਾ ਰਹੀ ਹੈ ਕਿ ਇਹਨੇ ਜ਼ੀਰੋ ਲੈਵਲ ਤੇ ਦੇਖੋ ਬਹੁਤ ਕੰਮ ਕੀਤੇ ਹੈ।
ਇਹਨਾਂ ਨਾਲ ਤਾਂ ਦੋਧੀ ਵਾਲੇ ਮੋਟਰਸਾਈਕਲ ਦਾ ਸਟੈਂਡ ਚੰਗਾ ਹੁੰਦਾ, ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਤੇ ਭਗਵੰਤ ਮਾਨ ਕਾ ਵੀ ਉਹ ਹਾਲ ਹੋਇਆ ਪਿਆ।
ਹਜ਼ਾਰ ਹਜ਼ਾਰ ਰੁਪਏ ਅਸੀਂ ਖਾਤਿਆਂ 'ਚ ਪਾਵਾਂਗੇ, ਘਰ ਘਰ ਅਸੀਂ ਆਟਾ ਦੇਵਾਂਗੇ। ਆਟਾ ਤਾਂ ਦੇਣਾ ਕੀ ਸੀ, ਕਾਰਡ ਵੀ ਕਟਾਤੇ।
ਐਤਕੀ ਪਹਿਲਾ ਇਲੈਕਸ਼ਨ ਹੈ ਕਿ ਕੈਂਡੀਡੇਟ ਦਾ ਪਤਾ ਨਹੀਂ ਲੱਗਦਾ ਵੀ ਕਿਹੜੀ ਪਾਰਟੀ ਦਾ।
ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਕਰੋਗੇ ਇਸ ਵਾਰ ਜਾਂ ਕੀ ਹਾਲਾਤ ਨੇ ਸਿਆਸਤ ਦੇ?
ਅਸੀਂ ਤਾਂ ਵੋਟ ਕਿਸੇ ਨੂੰ ਨਹੀਂ ਪਾਉਣੀ, ਬਸ ਸਾਡਾ ਤਾਂ ਮਨ ਅੱਕਿਆ ਖੜਾ ਖੜਾ, ਬਸ ਬਸ ਮੁੱਕ ਦੀ ਗੱਲ ਇਹੀ ਹੈ।
ਜੋ ਹੋਇਆ ਅਕਾਲੀ ਗਵਰਨਮੈਂਟ ਵੇਲੇ ਹੋਇਆ, 5 ਸਾਲ ਕਾਂਗਰਸ ਲੰਘ ਗਈ ਹੈ, ਇਹ ਲੰਘ 207 ਸਾਲ ਹੋ ਗਏ, ਜਿਵੇਂ ਜਿਉਂ ਦੇ ਤਿਉਂ ਖੜਾ, ਜੋ ਹੋਇਆ ਉਹ ਹੀ ਹੋਇਆ।
ਜਿਹੜਾ ਸੀਵਰੇਜ ਹੈ ਟੋਟਲੀ ਬੈਠਾ ਹੋਇਆ, ਮੇਨ ਸੀਵਰੇਜ ਹੀ ਬਹਿ ਗਿਆ ਤੇ ਹੁਣ ਵਾਲੀ ਮੌਜੂਦਾ ਸਰਕਾਰ ਨੇ 2 ਸਾਲ ਹੋ ਗਏ ਤੇ ਇੱਟ ਵੀ ਨਹੀਂ ਲਾਈ।
ਕਿ ਜੇ ਗਲੀਆਂ ਦੀ ਗੱਲ ਕਰੋ ਨਾ ਤਾਂ ਉਹ ਕਹਿਣਗੇ ਯਾਰ ਲੋਕ ਤਾਂ ਚੰਦ ਤੇ ਪਹੁੰਚ ਗਏ, ਸਾਡਾ ਦੇਸ਼ ਵੀ ਚੰਦ ਤੇ ਪਹੁੰਚ ਗਿਆ ਤੇ ਤੁਸੀਂ ਗਲੀਆਂ 'ਚ ਵੜੇ ਫਿਰਦੇ ਹੋ।
ਜਿਹੜੀ ਸਿਆਸੀ ਲੋਕਾਂ ਦੀ ਹਾਲਤ ਹੈ, ਉਹ ਸਾਡੇ ਗਲੀ ਦੇ ਕੁੱਤੇ ਚੰਗੇ ਉਹਨਾਂ ਨਾਲੋਂ, ਜਿਹੜੇ ਅੱਜ ਆ ਵੀ ਰਾਤ ਨੂੰ ਪਤਾ ਨਹੀਂ ਕਿਹੜੀ ਪਾਰਟੀ 'ਚ, ਸੁਬਾਹ ਕਿਹੜੀ 'ਚ ਹੋਣਗੇ, ਉਹਨਾਂ ਨੂੰ ਵਿਸ਼ਵਾਸ ਕਰਕੇ ਲੋਕ ਵੋਟ ਕਰ ਦੇਣਗੇ। ਇਹਨਾਂ ਦਾ ਕੋਈ ਮਤਲਬ ਨਹੀਂ, ਪਤਾ ਨਹੀਂ ਕਿੱਥੇ ਗਏ ਆ, ਕੌਣ ਕਿੱਧਰੋਂ ਆਇਆ, ਕਿੱਧਰ ਤੁਰਿਆ, ਇੰਨਾ ਕੁ ਗੰਦ ਪਾਤਾ ਇਹਨਾਂ ਨੇ, ਪਤਾ ਹੀ ਨਹੀਂ ਇਹਨਾਂ ਨੇ ਕਿਹੜੇ ਪਾਸੇ ਨੂੰ ਤੁਰ ਜਾਣਾ ਤੇ ਵੋਟ ਦੇਣ ਦਾ ਲੋਕਾਂ ਨੂੰ ਕਿੱਥੇ ਜੀ ਕਰਦਾ। ਉਹ ਇਹ ਚਾਰ ਪੰਜ ਪਾਰਟੀਆਂ ਨੇ, ਇਹ ਸਾਰੀਆਂ ਚੋਰ ਆ ਤੇ ਇਹ ਆਪਸ ਵਿੱਚ ਇਕੱਠੇ ਤਾਂ ਨਹੀਂ ਹੁੰਦੇ ਵੀ ਲੋਕਾਂ ਨੂੰ ਭੁਲੇਖਾ ਪੈ ਗਿਆ ਜਦੋਂ ਵੀ ਇਹ ਤਾਂ ਸਾਰੇ ਚੋਰ ਆ, ਪਤਾ ਲੱਗ ਗਿਆ, ਤੇ ਕਿਤੇ ਇਹ ਨਾ ਹੋਵੇ ਵੀ ਲੋਕ ਇੱਕ ਤਰਫਾ ਇਲੈਕਸ਼ਨ ਨਾ ਹੋ ਜੇ ਕਿਸੇ ਪਾਸੇ।
ਪਿੰਡ ਦੇ ਵਿੱਚ, ਬੂੜਾ ਗੁੱਜਰ ਦੇ ਵਿੱਚ ਕੋਈ ਨੌਕਰੀ ਕਹਿੰਦੇ ਬਹੁਤ ਦਿੱਤੀਆਂ ਨੇ, ਕਿਸੇ ਇੱਕ ਪਿੰਡ ਦੇ ਵਿੱਚ ਵੀ ਮਿਲੀ ਹੈ ਨੌਕਰੀ?
ਨਹੀਂ, ਸਾਡੇ ਨੌਕਰੀ ਆਏ ਆ, ਜੋ ਬੱਚਾ ਪੜ੍ਹਿਆ ਚੰਗਾ ਉਹਦਾ ਪਹਿਲਾਂ ਵੀ ਸਰਕਾਰਾਂ 'ਚ ਮਿਲਦੀਆਂ ਸੀ, ਕੋਈ ਨਵੀਂ ਤਾਂ ਨਹੀਂ ਕੋਈ ਨਾ।
ਸੜਕਾਂ ਵੇਚੀਆਂ, ਉੱਥੇ ਟੋਲ ਪਲਾਜ਼ੇ ਵਾਲੇ ਵਿਕਾਸ ਕਰ ਰਹੇ ਆ, ਉਹਦੇ 'ਚ ਕੀ ਹੋਇਆ ਸਾਡਾ? ਉਹਦੇ 'ਚ ਸਾਡੀਆਂ ਸੜਕਾਂ ਵੇਚਤੀਆਂ, ਸਾਡੇ ਬੈਂਕ ਲੁੱਟ ਲਏ ਗਏ।
ਜੇ ਮੰਨ ਕੇ ਚੱਲ ਅੱਜ ਰਵਨੀਤ ਬਿੱਟੂ ਸੀ, ਸਹੁੰਆਂ ਪਾਈ ਗਿਆ, ਅਸੀਂ ਸ਼ਹੀਦ ਪਰਿਵਾਰ ਆ ਸਾਡਾ, ਕਾਂਗਰਸੀ ਅਸੀਂ ਆਏ ਆ, ਅਸੀਂ ਉਹ ਮਾਂ ਪਾਰਟੀ ਹੈ, ਉਹ ਬੀਜੇਪੀ ਜਾ ਵੜਿਆ।
ਲੋਕ ਤਾਂ ਗਲੀਆਂ ਨਾਲੀਆਂ ਤੇ ਸਟਰੀਟ ਲਾਈਟ 'ਚ ਉਲਝੇ ਹੋਏ, ਇਹ ਮਜਬੂਰ ਹੈ, ਜਿਨ੍ਹਾਂ ਨੂੰ ਮਜਬੂਰੀ ਵੱਡੀ ਹੋ ਗਈ, ਬਿਮਾਰੀ ਵੱਡੀ ਹੈ।
ਕੋਈ ਵਾਅਦਾ ਨਹੀਂ ਪੂਰਾ ਹੁੰਦਾ ਜੀ, ਜਿਹੜੇ ਇਲੈਕਸ਼ਨਾਂ ਵੇਲੇ ਹੀ ਹੁੰਦੇ ਆ ਜਿਹੜੇ ਵਾਅਦੇ ਹੁੰਦੇ ਆ, ਉਸ ਤੋਂ ਬਾਅਦ ਸਾਰਾ ਬਰਨਾਲਾ ਉੱਥੇ ਦਾ ਉੱਥੇ ਹੀ ਹੈ ਜੀ।
ਲੋਕ ਸਭਾ ਇਲੈਕਸ਼ਨਾਂ ਦਾ ਆਗਾਜ਼ ਹੋ ਚੁੱਕਿਆ ਹੈ ਤੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਨੇ ਜੋ ਚੋਣ ਅਖਾੜੇ ਦੇ ਵਿੱਚ ਉਤਾਰ ਦਿੱਤੇ ਗਏ ਨੇ। ਤਾਂ ਅੱਜ ਅਸੀਂ ਗੱਲ ਕਰਾਂਗੇ ਲੋਕ ਸਭਾ ਸੀਟ ਫਿਰੋਜ਼ਪੁਰ ਦੀ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਲੋਕ ਇਸ ਇਲੈਕਸ਼ਨ ਦੇ ਬਾਰੇ ਕੀ ਸੋਚਦੇ ਨੇ ਤੇ ਕਿਹੜੇ ਮੁੱਦੇ ਨੇ ਜੋ ਅੱਜ ਤੱਕ ਹੱਲ ਨਹੀਂ ਹੋਏ ਤੇ ਕਿਹੜੇ ਮੁੱਦਿਆਂ ਨੂੰ ਲੈ ਕੇ ਜੋ ਵੋਟ ਹੈ ਇਸ ਵਾਰ ਕਰਨ ਦੇ ਲਈ ਜਾਣਗੇ। ਤਾਂ ਸਾਡੇ ਨਾਲ ਮੁਕਤਸਰ ਦੇ ਵਾਸੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵੀਰ ਜੀ, ਇਲੈਕਸ਼ਨ ਨਜ਼ਦੀਕ ਨੇ ਤੇ ਉਮੀਦਵਾਰ ਪਾਰਟੀਆਂ ਦੇ ਵੱਲੋਂ ਉਤਾਰ ਦਿੱਤੇ ਨੇ ਚੋਣ ਅਖਾੜੇ ਦੇ ਵਿੱਚ, ਤੇ ਕਿਹੜੇ ਮੁੱਦੇ ਲੈ ਕੇ ਐਤਕੀਂ ਤੁਸੀਂ ਵੋਟ ਕਰਨ ਦੇ ਲਈ ਜਾਓਗੇ?
ਵੋਟ ਕਿਹਦੇ ਵਾਸਤੇ ਕਰੀਏ ਤੇ ਕਿਉਂ ਕਰੀਏ, ਇਹ ਤਾਂ ਬਹੁਤ ਵੱਡਾ ਵਿਸ਼ਾ ਬਣ ਗਿਆ ਹੁਣ। ਜਿਹੜੀ ਸਿਆਸੀ ਲੋਕਾਂ ਦੀ ਹਾਲਤ ਹੈ, ਉਹ ਸਾਡੇ ਗਲੀ ਦੇ ਕੁੱਤੇ ਚੰਗੇ ਉਹਨਾਂ ਨਾਲੋਂ। ਜਿਹੜੇ ਅੱਜ ਆ ਵੀ ਰਾਤ ਨੂੰ ਪਤਾ ਨਹੀਂ ਕਿਹੜੀ ਪਾਰਟੀ 'ਚ, ਸੁਬਾਹ ਕਿਹੜੀ 'ਚ ਹੋਣਗੇ, ਉਹਨਾਂ ਨੂੰ ਵਿਸ਼ਵਾਸ ਕਰਕੇ ਲੋਕ ਵੋਟ ਕਿਉਂ ਦੇਣਗੇ? ਇਹ ਸਾਡੇ ਲੀਡਰਾਂ ਨਾਲੋਂ ਸਾਡੀ ਗਲੀ ਦੇ ਕੁੱਤੇ ਚੰਗੇ ਆ। ਮੈਂ ਤਾਂ ਸਾਡਾ ਤਾਂ ਇਹ ਵੀ ਸਾਡੇ ਅਸੀਂ ਕੁੱਤੇ ਨੂੰ ਦੋ ਦਿਨ ਰੋਟੀਆਂ ਪਾਈ ਨਾ, ਉਹ ਵੀ ਸਾਡੀ ਰਾਖੀ ਕਰਦਾ। ਇਹਨਾਂ ਦਾ ਕੋਈ ਮਤਲਬ ਨਹੀਂ, ਪਤਾ ਨਹੀਂ ਕਿੱਥੇ ਗਏ ਆ, ਕੌਣ ਕਿੱਧਰੋਂ ਆਇਆ, ਕਿੱਧਰ ਤੁਰਿਆ, ਇੰਨਾ ਕੁ ਗੰਦ ਪਾਤਾ ਇਹਨਾਂ ਨੇ, ਪਤਾ ਹੀ ਨਹੀਂ ਇਹਨਾਂ ਨੇ ਕਿਹੜੇ ਪਾਸੇ ਨੂੰ ਤੁਰ ਜਾਣਾ ਤੇ ਵੋਟ ਦੇਣ ਦਾ ਲੋਕਾਂ ਨੂੰ ਕਿੱਥੇ ਜੀ ਕਰਦਾ। ਇਸ ਵਾਰ ਦਾ ਇਲੈਕਸ਼ਨ ਆ ਜਿਹੜਾ, ਬਹੁਤ ਜ਼ਿਆਦਾ ਇਹ ਚਿੰਤਾ ਦਾ ਵਿਸ਼ਾ ਵੀ ਲੋਕ ਵੋਟ ਕਿਹਨੂੰ ਪਾਉਣ, ਕਿਹੜਾ ਸਟੈਂਡ ਵਾਲਾ। ਇਹਨਾਂ ਨਾਲ ਤਾਂ ਦੋਧੀ ਵਾਲੇ ਮੋਟਰਸਾਈਕਲ ਦਾ ਸਟੈਂਡ ਚੰਗਾ ਹੁੰਦਾ, ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਤੇ ਭਗਵੰਤ ਮਾਨ ਕਾ ਵੀ ਉਹ ਹਾਲ ਪਿਆ ਪਿਆ। ਨਾ ਭਗਵੰਤ ਮਾਨ ਕਾ ਕੋਈ ਸਟੈਂਡ ਆ, ਨਾ ਬੀਜੇਪੀ ਵਾਲਿਆਂ ਦਾ। ਹਰ ਪਾਰਟੀ 'ਚ ਚੋਰ ਆ। ਲੋਕਾਂ ਨੂੰ ਭੁਲੇਖੇ 'ਚ ਪਾਇਆ ਜਾ ਰਿਹਾ ਵੀ ਅਸੀਂ ਸੱਚੇ ਆ, ਦੂਜੇ ਚੋਰ ਆ, ਦੂਜੇ ਚੋਰ ਆ। ਤਿੰਨ ਪਾਰਟੀਆਂ ਹੋ ਗਈਆਂ ਜੇ ਪੰਜਾਬ ਦੀ ਗੱਲ ਕਰਕੇ, ਅਕਾਲੀ ਦਲ ਆ ਗਿਆ, ਕਾਂਗਰਸ ਆ ਗਿਆ, ਆਪ ਵਾਲੇ ਆ ਗਏ, ਵਿੱਚ ਚੌਥੀ ਬੀਜੇਪੀ ਵਾਲੀ ਹੋ ਗਈ, ਹਨਾ। ਇੱਧਰਲੇ ਚੋਰ ਉੱਧਰਲੇ 'ਚ ਪਾ ਲੈਂਦੇ, ਉੱਧਰਲੇ ਉੱਧਰਲੇ 'ਚ ਪਾ ਲੈਂਦੇ ਆ। ਤੇ ਕੀ ਬੀਜੇਪੀ ਨੂੰ ਪਤਾ ਨਹੀਂ ਜਿਹੜੀ ਕਾਂਗਰਸ ਸੱਤਾ 'ਚ ਰਹੀ ਉਹ ਸਾਰੇ ਚੋਰ ਆ? ਜੇ ਈਡੀ ਦੋ ਚਾਰ ਚੋਰ ਫੜ ਕੇ, ਜਿਵੇਂ ਮਨਪ੍ਰੀਤ ਚੋਰ ਫੜ ਲਿਆ, ਕੋਈ ਇੱਕ ਉਹ ਜਾਖੜ ਫੜ ਲਿਆ, ਇਹ ਕੈਪਟਨ ਫੜ ਲਿਆ, ਉਹਨਾਂ ਨੂੰ ਚੱਕ ਕੇ ਅਕਾਲੀ ਕਾਂਗਰਸ 'ਚ ਲੈ, ਉਹਦੇ 'ਚ ਲੈ ਗਏ, ਬੀਜੇਪੀ 'ਚ ਲੈ ਗਏ, ਹਨਾ। ਬੜਾ ਇਹ ਡੂੰਘਾ ਸਵਾਲ ਆ ਵੀ ਚਾਰ ਪੰਜ ਚੋਰ ਹੀ ਤੁਹਾਨੂੰ ਕਿਉਂ ਲੱਭੇ, ਫਿਰ ਦੂਜਿਆਂ ਨੂੰ ਕਿਉਂ ਨਹੀਂ ਲੈ ਕੇ ਗਏ?
ਉਹ ਕਹਿੰਦੇ ਬਹੁਤ ਵੱਡੀ ਪਾਰਟੀ ਹੈ, 400 ਪਾਰ ਜਾਣਗੇ।
ਜਾਣਗੀਆਂ 400 ਤੋਂ ਪਾਰ, ਉਹ ਸਾਰੀਆਂ ਵੀ ਲਿਜਾ ਸਕਦੇ ਆ ਜਿਹੜੇ ਹਿਸਾਬ ਨਾਲ ਇਲੈਕਸ਼ਨ ਲੜ ਰਹੇ ਆ। ਇਲੈਕਸ਼ਨ ਦਾ ਈਵੀਐਮ ਤੇ ਹੋਣਾ ਨਾ, ਈਵੀਐਮ ਤੇ ਜਾ ਕੇ ਮੋਹਰ ਲੱਗਣੀ, ਉਹ ਬੀਜੇਪੀ ਨੂੰ ਲੱਗਣੀ ਸਾਰੀ। ਜਿਹੜੀ ਗੱਲ ਮੈਂ ਕਰ ਰਿਹਾ ਵੀ ਉਹ ਬਾਕੀਆਂ ਨੂੰ ਕਿਉਂ ਨਹੀਂ ਲੈ ਕੇ ਗਏ, ਬਾਕੀ ਦੁੱਧ ਧੋਤੇ ਆ। ਕਾਰਨ ਕੀ ਹੈ? ਇਹ ਸਾਰੇ ਚੋਰ ਆ। ਸਾਡੀ ਜਨਤਾ ਨੂੰ ਭੁਲੇਖਾ ਪਾਇਆ ਹੋਇਆ ਵੀ ਅਸੀਂ ਕਹਿ ਦਈਏ ਵੀ ਅਸੀਂ ਚੰਗੇ, ਜਿਹੜੇ ਦੂਜੇ ਚੰਗੇ ਆ ਤੇ ਦੂਜੇ ਮਾੜੇ ਆ, ਹਨਾ। ਹੈ ਸਾਰੇ ਚੋਰ ਆ। ਇਹ ਕਹਿੰਦੇ ਵੀ ਜੇ ਚੋਰ ਚੋਰ ਅਸੀਂ ਇੱਕ ਟੋਕਰੇ ਥੱਲੇ ਇਕੱਠੇ ਕਰ ਲਏ ਤੇ ਸੱਚੇ ਲੋਕ ਇੱਕ ਪਾਸੇ ਹੋ ਜਾਣਗੇ, ਲੋਕ ਇੱਕ ਪਾਸੇ ਹੋ ਜਾਣਗੇ ਤੇ ਸਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਹੋਵੇ ਨਾ ਤਾਂ ਚੋਰ ਖਿਲਾਰ ਕੇ ਰੱਖੋ। ਇਹ ਚਾਰ ਪੰਜ ਪਾਰਟੀਆਂ ਨੇ, ਇਹ ਸਾਰੀਆਂ ਚੋਰ ਆ ਤੇ ਇਹ ਆਪਸ ਵਿੱਚ ਇਕੱਠੇ ਤਾਂ ਨਹੀਂ ਹੁੰਦੇ ਵੀ ਲੋਕਾਂ ਨੂੰ ਭੁਲੇਖਾ ਪੈ ਗਿਆ ਜਦੋਂ ਵੀ ਇਹ ਤਾਂ ਸਾਰੇ ਚੋਰ ਆ, ਪਤਾ ਲੱਗ ਗਿਆ, ਤੇ ਕਿਤੇ ਇਹ ਨਾ ਹੋਵੇ ਵੀ ਲੋਕ ਇੱਕ ਤਰਫਾ ਇਲੈਕਸ਼ਨ ਨਾ ਹੋ ਜੇ ਕਿਸੇ ਪਾਸੇ, ਲੋਕ ਸੱਚੇ ਬੰਦਿਆਂ ਨੂੰ ਨਾ ਚੁਣ ਲੈਣ। ਇਹ ਚੋਰਾਂ ਨੇ ਸਾਰਾ ਖਿਲਾਰਾ ਪਾਇਆ, ਇੰਨੀਆਂ ਪਾਰਟੀਆਂ ਚੋਰਾਂ ਨੇ ਬਣਾਈਆਂ, ਅਦਰਵਾਈਜ਼ ਇੰਨੀਆਂ ਪਾਰਟੀਆਂ ਦੀ ਲੋੜ ਨਹੀਂ ਸੀ।
ਕੋਈ ਮੁੱਦਿਆਂ ਦਾ ਹੱਲ ਹੋਇਆ ਕੋਈ ਕੰਮ ਜੋ ਕਹਿ ਦਈਏ ਆਪਾਂ ਵੀ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਕੋਈ ਕੰਮ ਹੋਇਆ?
ਕਿਸੇ ਪਿੰਡ 'ਚ ਕੋਈ ਕੰਮ ਨਹੀਂ ਹੋਇਆ।
ਜਿੱਥੇ ਵਿਕਾਸ ਜਿਹਨੂੰ ਤੁਸੀਂ ਗਿਣਦੇ ਹੋ, ਸੜਕਾਂ ਵੇਚੀਆਂ, ਉੱਥੇ ਟੋਲ ਪਲਾਜ਼ੇ ਵਾਲੇ ਵਿਕਾਸ ਕਰ ਰਹੇ ਆ, ਉਹਦੇ 'ਚ ਕੀ ਹੋਇਆ ਸਾਡਾ? ਉਹਦੇ 'ਚ ਸਾਡੀਆਂ ਸੜਕਾਂ ਵੇਚਤੀਆਂ, ਸਾਡੇ ਬੈਂਕ ਲੁੱਟ ਲਏ ਗਏ, ਤੇ ਹੋਰ ਜਿੱਥੇ ਵੀ ਹੋਇਆ ਪ੍ਰਾਈਵੇਟ ਅਦਾਰੇ ਕੰਮ ਕਰ ਰਹੇ। ਸਰਕਾਰ ਦੱਸੇ ਆਪਦਾ ਅਸੀਂ ਕੀ ਕੀਤਾ। ਸਰਕਾਰ ਦੱਸੇ ਅਸੀਂ ਸਰਕਾਰੀ ਖਜ਼ਾਨੇ 'ਚੋਂ ਪੈਸਾ ਕੱਢ ਕੇ ਆਹ ਚੀਜ਼ ਬਣਾ ਰਹੇ ਹਾਂ। ਜੇ ਵਿਕਾਸ ਦੀ ਗੱਲ ਕਰੀਏ, ਪੰਜਾਬ ਦੇ ਵਿਕਾਸ ਨੂੰ ਤਾਂ ਗ੍ਰਹਿਣ ਲੱਗਿਆ ਪਿਆ, 3 ਸਾਲ ਹੋ ਗਏ ਬੀਜੇਪੀ ਨੇ ਤੇ 1 ਰੁਪਈਆ ਨਹੀਂ ਦਿੱਤਾ ਡਿਵੈਲਪਮੈਂਟ ਫੰਡ ਦਾ ਪੇਂਡੂ ਦਾ, ਤੇ ਸਾਡੇ ਇਹ ਦਮਗਜੇ ਮਾਰਦੇ ਫਿਰਦੇ ਆ। ਤੇ ਜਿਹੜੇ ਚੱਕ ਚੱਕ ਝੋਲੇ ਬੀਜੇਪੀ 'ਚ ਰਲੀ ਜਾਂਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਬੀਜੇਪੀ ਤਾਂ ਉਹ ਆ ਜਿਹੜੀ 3 ਸਾਲਾਂ ਤੋਂ ਪੰਜਾਬ ਦਾ ਵਿਕਾਸ ਰੋਕ ਰਹੀ ਹੈ, ਤੇ ਵਿਕਾਸ ਦੀਆਂ ਗੱਲਾਂ ਕਿਵੇਂ ਕਰਨਗੇ? ਇੱਕ ਆ ਸਾਡੇ ਇੱਥੇ ਮਲੰਗ ਜਾ ਉੱਠਿਆ ਰਾਣਾ ਸੋਢੀ ਵੱਜਦਾ, ਇਹ ਚੱਕ ਕੇ ਬੀਜੇਪੀ 'ਚ ਰਲ ਗਿਆ।
ਤੁਹਾਨੂੰ ਕਿਹੜੀ ਪਾਰਟੀ ਫਿਰ ਤੁਸੀਂ ਕਹਿੰਦੇ ਹੋ ਵੀ ਵਧੀਆ ਕੰਮ ਕਰ ਰਹੀ ਹੈ?
ਇਹ ਤਾਂ ਹੁਣ ਮੈਂ ਤਾਂ ਇਹ ਕਹੂੰਗਾ ਵੀ ਜਨਤਾ ਨੂੰ ਸੋਚ ਲੈਣਾ ਚਾਹੀਦਾ, ਸਾਨੂੰ ਨਵੀਂ ਲੀਡਰਸ਼ਿਪ ਪੈਦਾ ਕਰਨੀ ਚਾਹੀਦੀ ਹੈ ਜਿਹੜੀ ਇਹ ਪੁਰਾਣਿਆਂ ਦੇ ਨੇੜੇ ਤੇੜੇ ਬਣਾ ਹੋਵੇ, ਉਹ ਲੀਡਰਸ਼ਿਪ ਪੈਦਾ ਕਰਨੀ ਚਾਹੀਦੀ ਆ, ਉਹ ਹੀ ਦੇਸ਼ ਦਾ ਭਲਾ ਕਰੂ, ਉਹੀ ਪੰਜਾਬ ਦਾ ਭਲਾ ਕਰੂਗਾ। ਇਹਨਾਂ ਤੋਂ ਕੋਈ ਆਸ ਨਹੀਂ। ਜੇਕਰ ਇਹ ਪੰਜਾਬ ਦੇ ਹੁੰਦੇ, ਪੰਜਾਬ ਦੀ ਗੱਲ ਕਰਦੇ, ਯੂਥ ਲੀਡਰਸ਼ਿਪ, ਜੇ ਤੁਸੀਂ ਪੰਜਾਬ ਦਾ ਭਲਾ ਚਾਹੁੰਦੇ ਹੋ, ਯੂਥ ਲੀਡਰਸ਼ਿਪ ਤਿਆਰ ਕਰਕੇ ਉਹ ਲਿਆਉਣੀ ਪਊਗੀ, ਉਤਾਰਨੀ ਪਊ ਮੈਦਾਨ ਦੇ ਵਿੱਚ।
ਨਵਾਂ ਯੂਥ ਵਧੀਆ ਚੁਣਿਆ ਜਾਵੇ ਤਾਂ ਪੁਰਾਣੇ ਸਭ ਚੋਰ ਹੈ।
ਜਿਹੜੇ ਇਹ ਪੁਰਾਣੇ ਪਾਪੀ ਆ, ਇਹ ਸਾਰੇ ਚੋਰ ਨੇ, ਇੱਧਰੋਂ ਨਿਕਲਦੇ ਉੱਧਰ ਵੜ ਗਏ, ਉੱਧਰੋਂ ਨਿਕਲਦੇ ਉੱਧਰ ਵੜ ਗਏ, ਇਸ ਤਰ੍ਹਾਂ ਦੇ ਹਾਲਾਤ ਨੇ ਇਹਨਾਂ ਦੇ। ਇਹ ਕੋਈ ਲੀਡਰੀ ਨਹੀਂ ਕਰਦੇ, ਕੋਈ ਪੰਜਾਬ ਦੀ ਨੁਮਾਇੰਦਗੀ ਨਹੀਂ ਕਰਦੇ, ਇਹ ਸਿਰਫ ਤੇ ਸਿਰਫ ਆਪਦੀਆਂ ਰੋਟੀਆਂ ਇਕੱਠੀਆਂ ਕਰਦੇ ਆ। ਇਹ ਠੱਗ ਨੇ, ਸਿਆਸੀ ਨਹੀਂ, ਇਹ ਤੇ ਠੱਗ ਆ।
ਕੀ ਲੱਗਦਾ ਹੁਣ ਤੱਕ ਕਿ ਹਸਪਤਾਲਾਂ ਦੀ ਗੱਲ ਕਰ ਲਈਏ, ਸਕੂਲਾਂ ਦੀ ਗੱਲ ਕਰ ਲਈਏ, ਜਾਂ ਪਿੰਡਾਂ ਦੇ ਵਿੱਚ ਵਿਕਾਸ ਦੀ ਗੱਲ ਕਰ ਲਈਏ, ਸ਼ਹਿਰਾਂ ਦੇ ਵਿੱਚ ਗੱਲ ਕਰ ਲਈਏ, ਕੋਈ ਵਿਕਾਸ ਲੱਗਦਾ ਕਿ ਹੋਇਆ?
ਪਿੰਡਾਂ ਦਾ ਵਿਕਾਸ ਤਾਂ ਜੀ ਬਿਲਕੁਲ ਠੱਪ ਪਿਆ, ਬਿਲਕੁਲ ਹੀ ਠੱਪ ਹੈ। ਆ ਤੁਸੀਂ ਦੇਖ ਰਹੇ ਹੋ ਹਾਲਾਤ ਪਿੰਡਾਂ ਦੇ ਕੀ ਹੈ, ਨਾ ਕੋਈ ਸੀਵਰੇਜ ਬਣਿਆ, ਨਾ ਕੋਈ ਹੋਰ, ਕੋਈ ਬਿਲਕੁਲ ਪਿੰਡਾਂ ਦੇ ਵਿਕਾਸ ਬਿਲਕੁਲ ਖਤਮ ਹੈ। ਨਾ ਕੋਈ ਨਾ ਜੀ ਕੁਛ ਨਹੀਂ ਕੀਤਾ ਗਿਆ, ਕੋਈ ਕਿਸੇ ਐਮਪੀ ਵੱਲੋਂ ਕੁਛ ਨਹੀਂ ਕੀਤਾ ਗਿਆ।
ਪਿਛਲੇ ਐਮਪੀ ਦੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ,
ਗਾਂਹ ਜਿਹੜੇ ਹੁਣ ਮੌਜੂਦਾ ਉਹ ਉਹਨਾਂ ਨੇ ਜਿਹੜੇ ਹੁਣ ਉੱਠੇ ਵੋਟਾਂ 'ਚ, ਉਹ ਸੱਤ ਨਾਲ ਅੱਗੇ ਸਾਡੇ ਐਮਐਲਏ ਰਿਹਾ, ਹੁਣ ਉਹਨੂੰ ਟਿਕਟ ਮਿਲ ਗਈ ਐਮਪੀ ਦੀ। ਐਮਐਲਏ 'ਚ ਕੁਛ ਨਹੀਂ ਕੀਤਾ, ਐਮਪੀ 'ਚ ਕੀ ਕਰ ਦੂਗਾ? ਐਵੇਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ। 2 ਸਾਲ ਵੇਖ ਲਿਆ ਉਹਦਾ ਕਾਰਗੁਜ਼ਾਰੀ, ਕੱਖ ਨਹੀਂ ਕੀਤਾ ਉਹਨੇ, ਗੇੜਾ ਵੀ ਨਹੀਂ ਮਾਰਿਆ ਪਿੰਡ ਜਾ ਕੇ ਵੀ ਗੇੜੇ ਮਾਰ ਜਾਵੇ, ਹਾਂ ਵੀ ਗੇੜਾ ਮਾਰ ਕੇ ਗਿਆ ਮੈਂ, ਕੋਈ ਦੁੱਖ ਦੇ ਸੁੱਖ ਦੇ ਤੇ ਕਿਸੇ ਦਾ ਆਇਆ ਹੋਵੇ, ਚੱਲ ਕੰਮ ਤਾਂ ਕੀ ਕਰਨ, ਦੁੱਖ ਦੇ ਸੁੱਖ ਦੇ ਤੇ ਆ ਜੇ, ਬਿਲਕੁਲ ਵੀ ਨਹੀਂ ਆਇਆ। ਹਾਂ, ਕੋਈ ਬਿਲਕੁਲ ਵੀ ਕੰਮ ਨਹੀਂ ਹੋਇਆ, ਕੋਈ ਬਿਲਕੁਲ ਵੀ 1% ਦਾ ਕੰਮ ਵੀ ਨਹੀਂ ਹੋਇਆ।
ਕੋਈ ਕੰਮ ਨਹੀਂ ਹੋਇਆ ਲੱਗਦਾ ਕਿਤੇ ਵੀ।
ਨਾ ਤਾਂ ਕੋਈ ਪਿੰਡ ਦਾ ਵਿਕਾਸ ਹੋਇਆ, ਨਾ ਕੋਈ ਮੰਨ ਕੇ ਚੱਲ ਆਪਾਂ ਜ਼ਿਮੀਂਦਾਰਾਂ ਦੇ ਕੰਮ ਹੁੰਦੇ, ਕੋਈ ਮੋਘਿਆਂ ਦਾ ਜਾਂ ਕੋਈ ਖਾਲਿਆਂ ਦਾ, ਕੋਈ ਕੰਮ ਨਹੀਂ ਹੋਇਆ।
ਲੱਗਦਾ ਕਿ ਜਦੋਂ ਇਲੈਕਸ਼ਨ ਆਉਂਦੇ ਨੇ, ਲੀਡਰ ਆਉਂਦੇ ਨੇ, ਮੰਨ ਲਓ ਵੋਟਾਂ ਮੰਗਣੀਆਂ ਹੀ ਹੁੰਦੀਆਂ ਹੈਗੀਆਂ, ਹਰ ਪਿੰਡ ਸ਼ਹਿਰ ਦੇ ਵਿੱਚ ਜਾਂਦੇ ਨੇ, ਉਦੋਂ ਭਰੋਸੇ ਦਿੱਤੇ ਜਾਂਦੇ ਨੇ। ਇਹ ਕਈ ਸਾਲ ਹੋ ਗਏ ਇੱਦਾਂ ਹੀ ਚੱਲਦਾ ਆ ਰਿਹਾ, ਪਰ ਕਹਿੰਦੇ ਵਿਕਾਸ ਜਿਵੇਂ ਤੁਸੀਂ ਕਿਹਾ ਹੋਇਆ ਨਹੀਂ ਗਾ, ਤੇ ਫਿਰ ਉਦੋਂ ਲੀਡਰਾਂ ਨੂੰ ਸਵਾਲ ਮੰਨ ਲਓ ਕਰਦੇ ਵੀ ਹੋ ਕਿਉਂ, ਕੀ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਹੈ ਜੀ, ਜਦੋਂ ਮੈਨੀਫੈਸਟੋ ਜਾਰੀ ਕਰਦੇ ਆ ਇਹ ਵੀ ਅਸੀਂ ਆਹ ਕਰਾਂਗੇ ਜੀ, ਜਿਵੇਂ ਇਹਨਾਂ ਨੇ ਜਾਰੀ ਕੀਤਾ 1000 ਰੁਪਏ ਬੁੜੀਆਂ ਦੇ ਖਾਤਿਆਂ 'ਚ ਪਾਵਾਂਗੇ, ਐਂ ਕਰਾਂਗੇ, ਉਹ ਕਰਾਂਗੇ, ਕੁਛ ਨਹੀਂ ਕੀਤਾ।
ਤੇ ਫਿਰ ਲੋਕਾਂ ਦੀ ਵੀ ਗਲਤੀ ਨਾ ਕਿ ਵਿੱਚ ਉਹਦੇ ਆ ਜਾਂਦੇ ਹੈਗੇ ਆ ਜੋ ਮੈਨੀਫੈਸਟੋ ਹਨਾ।
ਜਿਹੜੇ ਉਹਨਾਂ ਦੀ ਗੱਲਾਂ ਦੇ ਵਿੱਚ ਆ ਜਾਂਦੇ ਆ ਉਹ ਗਲਤ ਗੱਲ ਹੈ, ਸੋਚ ਸਮਝ ਕੇ। ਹੁਣ ਆਹ ਸਾਨੂੰ ਪਤਾ ਲੱਗਿਆ ਖੜਾ ਵੀ ਆਮ ਪਾਰਟੀ ਦਾ ਬੰਦਾ ਉੱਠਿਆ, ਕਾਕਾ ਕੋਈ ਕੰਮ ਨਹੀਂ ਕੀਤਾ। ਜੇ ਇਹਨੂੰ ਵੋਟ ਪਾਉਣਗੇ ਬੇਵਕੂਫ ਹੀ ਹੈ, ਇਦੋਂ ਬੇਵਕੂਫ ਕਿਹੜੇ ਹੋਣਗੇ?
ਬੇਵਕੂਫੀ ਹੈ ਜਮਾਂ। ਜਦੋਂ ਆਪਾਂ ਵੇਖ ਹੀ ਲਿਆ ਕਾਰਗੁਜ਼ਾਰੀ 2 ਸਾਲਾਂ ਦੀ ਇਹਦੀ ਵੀ ਵਧੀਆ ਬੰਦੇ ਚੁਣੋ, ਵਧੀਆ ਯੂਥ ਨਵਾਂ ਆਵੇ। ਜੇ ਮੰਨ ਕੇ ਚੱਲ ਅੱਜ ਰਵਨੀਤ ਬਿੱਟੂ ਸੀ, ਸੋਵਾਂ ਪਾਈ ਗਿਆ, ਹਾਂ, ਅਸੀਂ ਸ਼ਹੀਦ ਪਰਿਵਾਰ ਆ ਸਾਡਾ, ਕਾਂਗਰਸੀ ਅਸੀਂ ਆਏ ਆ, ਅਸੀਂ ਉਹ ਮਾਂ ਪਾਰਟੀ ਹੈ, ਉਹ ਬੀਜੇਪੀ ਜਾ ਵੜੇ। ਹੁਣ ਬੀਜੇਪੀ ਨੂੰ ਸਲਾਹੀ ਜਾਂਦਾ, ਮੋਦੀ ਨੂੰ ਭਲਾ ਨਿੰਦੀ, ਹੁਣ ਸਲਾਹੀ ਜਾਂਦਾ। ਇਹਨਾਂ ਦਾ ਪਤਾ ਹੀ ਕੋਈ ਨਹੀਂ, ਚੱਕਦੇ ਕੌਲੀ ਉਧਰ, ਚੱਕਦੇ ਕੌਲੀ ਇੱਧਰ ਰੱਖ ਲੈਂਦੇ, ਕੋਈ ਪਤਾ ਨਹੀਂ ਕਿਹੜੀ ਪਾਰਟੀ 'ਚ ਕਦੋਂ ਵੜ ਜਾਣੇ ਕਿਹੜੀ, ਕੋਈ ਭਰੋਸਾ ਨਹੀਂ ਹੈਗਾ। ਮਨ ਹੀ ਨਹੀਂ ਕਰਦਾ ਕਿਸੇ ਨੂੰ ਵੋਟ ਪਾਉਣ ਨੂੰ ਵੀ ਘਰੇ ਬੈਠੇ ਰਹੀਏ।
ਤੁਹਾਡੇ ਪਿੰਡ ਦੇ ਵਿੱਚ, ਬੁੜਾ ਗੁੱਜਰ ਦੇ ਵਿੱਚ ਕੋਈ ਨੌਕਰੀ ਕਹਿੰਦੇ ਬਹੁਤ ਦਿੱਤੀਆਂ ਨੇ, ਕਿਸੇ ਇੱਕ ਪਿੰਡ ਦੇ ਵਿੱਚ ਵੀ ਮਿਲੀ ਹੈ ਨੌਕਰੀ?
ਨਹੀਂ, ਸਾਡੇ ਨੌਕਰੀ ਜੀ ਆਏ ਆ, ਜੋ ਬੱਚਾ ਪੜ੍ਹਿਆ ਚੰਗਾ ਉਹਦਾ ਪਹਿਲਾਂ ਵੀ ਸਰਕਾਰਾਂ 'ਚ ਮਿਲਦੀਆਂ ਸੀ, ਕੋਈ ਨਵੀਂ ਤਾਂ ਨਹੀਂ ਕੋਈ ਨਾ। ਪਹਿਲੀਆਂ ਸਰਕਾਰਾਂ 'ਚ ਪੁਲਿਸ ਮੁਲਾਜ਼ਮ ਕਿੰਨੇ ਲੱਗੇ, ਪਿਛਲੀ ਸਰਕਾਰਾਂ ਵੇਲੇ ਵੀ ਮੁੰਡੇ ਬਹੁਤ ਜ਼ਿਆਦਾ ਲੱਗੇ। ਜੇ ਕੋਈ ਪੜ੍ਹਿਆ ਬੱਚਾ ਜੋ ਪੜ੍ਹਾਈ ਕਰਦਾ, ਉਹਨੂੰ ਨੌਕਰੀ ਮਿਲਣੀ ਮਿਲਣੀ ਹੈ। ਜ਼ਿਆਦਾ ਨਾ ਪਿਛਲੀਆਂ ਸਰਕਾਰਾਂ ਵੇਲੇ ਬਿਲਕੁਲ ਵੀ, ਪਿਛਲੀ ਸਰਕਾਰਾਂ ਵੇਲੇ ਮੁਲਾਜ਼ਮ ਲੱਗੇ ਬਹੁਤ ਜ਼ਿਆਦਾ ਲੱਗੇ, ਹੁਣ ਵੀ ਲੱਗੀ ਜਾਂਦੇ। ਕਾਰਨ ਤਾਂ ਪਹਿਲਾਂ ਤੋਂ ਚੱਲੀ ਜਾਂਦਾ ਕੰਮ, ਜੋ ਬੱਚਾ ਪੜ੍ਹਦਾ ਹੈ, ਜੋ ਕਰਦਾ ਹੈ, ਸਭ ਕੁਝ ਚੱਲੀ ਜਾਂਦਾ। ਜੇ ਪੜ੍ਹਾਈ ਦੇ ਵਿੱਚ ਨੌਕਰੀ ਜੇ ਇੰਨੀ ਇਸ ਸਾਲ 2 ਸਾਲਾਂ ਦੇ ਵਿੱਚ ਨਾ ਆਮ ਪਾਰਟੀ ਸਰਕਾਰ ਵੇਲੇ ਕੈਨੇਡਾ ਦੇ ਲੋਕ ਆਸਟ੍ਰੇਲੀਆ ਕਿੰਨੇ ਚਲੇ ਗਏ। ਜੇ ਇੰਨੇ ਨੌਕਰੀਆਂ ਦਿੱਤੀਆਂ ਹੁੰਦੀਆਂ ਤਾਂ ਲੋਕ ਬਾਹਰ ਨੂੰ ਕਿਉਂ ਚਲੇ ਜਾਂਦੇ? ਸਾਰੇ ਪਿੰਡਾਂ ਦੇ ਪਿੰਡ ਖਾਲੀ ਹੋ ਕੇ ਸਭ ਲੋਕ ਬਾਹਰ ਤੁਰੇ ਜਾਂਦੇ। ਇਹ ਕਹਿੰਦੇ ਸੀ, ਮੈਂ ਕਹਿੰਦਾ ਲੋਕ ਇਹ ਭਗਵੰਤ ਮਾਨ ਦੇ ਇਹ ਸੀ ਕਹਿਣਾ ਵੀ ਮੈਂ ਕੈਨੇਡਾ ਤੋਂ ਲੋਕ ਵਾਪਸ ਲਿਆ ਦੂੰਗਾ, ਤੇ ਦੂਜੀਆਂ ਪਿਛਲੀਆਂ ਸਰਕਾਰਾਂ ਨਾਲੋਂ 75% ਲੋਕ ਵੱਧ ਬਾਹਰ ਚਲੇ ਗਏ ਇਹਨਾਂ ਦੀ ਸਰਕਾਰ ਦੇ ਵਿੱਚ।
ਤੇ ਫਿਰ ਆਪਾਂ ਕਹਿ ਦਈਏ ਵਿਕਾਸ ਚਲੋ ਹੋਇਆ ਨਹੀਂ ਹਨਾ, ਹੁਣ ਫਿਰ ਵੋਟ ਤਾਂ ਕਰਨ ਜਾਣਾ ਹੀ ਪੈਣਾ ਹੈਗਾ, ਫਿਰ ਮੁੱਦੇ ਤੁਸੀਂ ਕਹਿੰਦੇ ਕੋਈ ਹੱਲ ਨਹੀਂ ਹੋਇਆ ਹੈਗਾ।
ਨਹੀਂ, ਵੋਟ ਕਰਨ ਜਾਣ ਨੂੰ ਸਾਡਾ ਮਨ ਨਹੀਂ ਕਰਦਾ ਜੀ। ਜੇ ਗਏ ਅਸੀਂ ਤਾਂ ਕਿਸੇ ਉਮੀਦਵਾਰ ਨੂੰ ਵੋਟ ਪਾਉਣ ਨੂੰ ਮਨ ਨਹੀਂ ਕਰਦਾ, ਕੋਈ ਵਿਕਾਸ ਹੀ ਨਹੀਂ ਕਰ ਰਿਹਾ, ਕੋਈ ਭਰੋਸਾ ਹੀ ਕੋਈ ਨਹੀਂਗਾ। ਐਮਪੀ ਫੰਡ 5 ਕਰੋੜ ਰੁਪਇਆ ਮਿਲਦਾ ਸਾਲ ਦਾ, ਸਾਲ ਦਾ 5 ਸਾਲਾਂ ਦਾ 25 ਕਰੋੜ ਮਿਲ ਗਿਆ। ਸਾਡੇ ਪਿੰਡ 'ਚ 25 ਪੈਸੇ ਵੀ ਨਹੀਂ ਲਾ ਕੇ ਗਿਆ ਕੋਈ। ਇਦੋਂ ਪਹਿਲਾਂ ਵੀ ਜਿਹੜੇ ਐਮਪੀ ਆਏ ਆ, ਹੁਣ ਨਹੀਂ ਜਿਹੜਾ ਪਿਛਲਾ ਰਿਹਾ, ਇਦੋਂ ਪਹਿਲਾਂ ਵੀ ਰਹੇ ਆ, ਜਿਉਂ ਆ ਚੱਲਿਆ ਆਪਣਾ ਲੋਕਤੰਤਰ, ਕੋਈ ਕਿਸੇ ਐਮਪੀ ਨੇ ਅੱਜ ਤਾਈਂ ਰੁਪਈਆ ਨਹੀਂ ਲਾਇਆ।
ਵੋਟਾਂ ਲੈਣ ਆਉਂਦੇ ਹੋਣੇ ਆ ਫਿਰ ਉਦੋਂ?
ਵੋਟਾਂ ਬਸ ਲੈ ਲੈ ਦੇ ਮਾਰ ਕੇ ਕੁਛ ਪਿੰਡ ਦੇ ਬੰਦੇ ਹੁੰਦੇ ਜਾਂ ਇੱਧਰ ਜਾਂ ਆਏ ਆ ਜਾਂ ਗਾਂਹ ਨੂੰ ਕਰਨਗੇ, ਐਂ ਕਰਨਗੇ, ਬਸ ਲੈ ਜਾਂਦੇ ਵੋਟਾਂ।
ਆ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ। ਕੀ ਲੱਗਦਾ ਜੀ ਫਿਰ ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਕਰੋਗੇ ਇਸ ਵਾਰ, ਜਾਂ ਕੀ ਹਾਲਾਤ ਨੇ ਸਿਆਸਤ ਦੇ?
ਅਸੀਂ ਤਾਂ ਵੋਟ ਕਿਸੇ ਨੂੰ ਨਹੀਂ ਪਾਉਣੀ, ਬਸ ਸਾਡਾ ਤਾਂ ਮਨ ਅੱਕਿਆ ਖੜਾ ਵੋਟਾਂ ਤੇ, ਬਸ ਬਸ ਮੁੱਕ ਦੀ ਗੱਲ ਇਹੀ ਹੈ।
ਹੱਲ ਹੋਏ ਮੁੱਦੇ ਲੱਗਦਾ ਕੁਛ?
ਕੋਈ ਮੁੱਦਾ ਹੱਲ ਨਹੀਂ ਹੁੰਦਾ, ਕੋਈ ਕਿਸੇ ਦੀ ਬਾਤ ਨਹੀਂ ਸੁਣਦਾ, ਗੱਲ ਨਹੀਂ ਬਾਤ ਨਹੀਂ, ਲੈਣ ਨਹੀਂ ਦੇਣੀ।
ਕੋਈ ਦਾਇਰੇ 'ਚ ਕਿਸੇ ਦੀ ਗੱਲ ਨਹੀਂ ਸੁਣੀ ਜਾਂਦੀ, ਕੋਈ ਮੁਲਾਜ਼ਮ ਕੋਲੇ ਜਾ ਵੜਿਆ, ਕਿਤੇ ਕਿਤੇ ਜਾ ਵੜਿਆ।
ਹਾਂ,
ਕਿਸੇ ਪਾਰਟੀ ਵੱਲੋਂ ਕੋਈ ਸੁਣਵਾਈ ਨਹੀਂ। ਕੋਈ ਸਹੂਲਤ ਦੀ ਗੱਲ ਕਰੀਏ, ਬਹੁਤ ਸਹੂਲਤਾਂ ਗਿਣਾਈਆਂ ਜਾਂਦੀਆਂ ਸਰਕਾਰਾਂ ਦੇ ਵੱਲੋਂ।
ਕਿਸੇ ਪਾਰਟੀ ਨੂੰ ਉਹ ਕਾਗਜ਼ਾਂ 'ਚ ਸਹੂਲਤਾਂ, ਹੋਰ ਕਿਤੇ ਸਹੂਲਤਾਂ ਨਹੀਂ। ਆਮ
ਸਾਡੇ ਪਿੰਡ ਵਾਟਰ ਵਰਕਸ ਦੇ ਪਾਣੀ ਕਹਿੰਦੇ ਤਰਸਦੇ ਰਹਿੰਦੇ ਨੇ, ਮੇਨ ਗੱਲ ਤੇ।
ਮੁੱਦੇ ਦੀ ਕੋਈ ਸਹੂਲਤ ਨਹੀਂ ਹੁੰਦੀ ਇੱਥੇ ਪਿੰਡ ਦੇ ਵਿੱਚ, ਕਿਸੇ ਕਿਸਮ ਦਾ ਵੀ ਕੋਈ ਸਹੂਲਤ ਨਹੀਂ ਗੀ, ਤੇ ਬਸ ਕਾਗਜ਼ਾਂ ਦੇ ਵਿੱਚ ਸਹੂਲਤਾਂ ਵਿਖਾਈ ਜਾਂਦੇ, ਹੋਰ ਕੁਛ ਨਹੀਂ, ਗੱਲ ਨਹੀਂ ਬਾਤ ਨਹੀਂ।
ਤਾਂ ਕਾਗਜ਼ਾਂ ਦੇ ਵਿੱਚ ਕਹਿੰਦੇ ਸਹੂਲਤਾਂ ਦਿਖਾਈਆਂ ਜਾਂਦੀਆਂ, ਵੈਸੇ ਕੋਈ ਅੱਜ ਤੱਕ ਕਹਿੰਦੇ ਆ ਕਿ ਪਿੰਡਾਂ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ, ਨਾ ਹੀ ਸ਼ਹਿਰਾਂ ਦੇ ਵਿੱਚ ਹੋਇਆ। ਕਹਿੰਦੇ ਬਸ ਸਿਰਫ ਇੱਕ ਮੈਨੀਫੈਸਟੋ ਆ ਜੋ ਉਹ ਜਾਰੀ ਕਰ ਦਿੱਤਾ ਜਾਂਦਾ, ਪਰ ਖਿਆਲ ਨਹੀਂ ਕੀਤਾ ਜਾਂਦਾ। ਉਸ ਤੋਂ ਬਾਅਦ ਉਸੇ ਵਾਅਦੇ ਆ ਜੋ ਵਾਅਦੇ ਹੀ ਰਹਿ ਜਾਂਦੇ ਨੇ। ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ। ਤਾਂ ਹੋਰ ਲੋਕ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਕਿਹੜੇ ਮੁੱਦੇ ਰਹਿਣ ਵਾਲੇ ਨੇ, ਇਲੈਕਸ਼ਨਾਂ ਦੇ ਵਿੱਚ ਵੋਟ ਕਰਨ ਦੇ ਲਈ ਜਾਣਗੇ। ਬਾਈ ਜੀ, ਕਿਹੜੇ ਮੁੱਦੇ ਰਹਿਣ ਵਾਲੇ ਨੇ, ਕਿਹੜੇ ਮੁੱਦਿਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਵੋਟ ਕਰਨ ਦੇ ਲਈ ਜਾਓਗੇ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ।
ਮੁੱਦੇ ਵੇਖੋ ਜੀ, ਸਾਰੇ ਮੁੱਦੇ ਹੀ ਆ, ਇਹਨਾਂ ਨੇ ਕੀਤਾ ਹੀ ਕੁਛ ਨੀ ਗਾ। ਜੋ ਹੋਇਆ ਅਕਾਲੀ ਗੌਰਮੈਂਟ ਵੇਲੇ ਹੋਇਆ, 5 ਸਾਲ ਕਾਂਗਰਸ ਲੰਘ ਗਈ ਹੈ, ਇਹ ਲੰਘ ਗਏ, 2 ਸਾਲ 7 ਸਾਲ ਹੋ ਗਏ, ਜਿਵੇਂ ਜਿਉਂ ਦੀ ਤਿਉਂ ਹੀ ਖੜਾ, ਜੋ ਹੋਇਆ ਉਦੋਂ ਦਾ ਹੀ ਹੋਇਆ।
ਕਿਹੜੇ ਕਿਹੜੇ ਮੇਨ ਮੁੱਦੇ ਨੇ ਜੋ ਤੁਹਾਡੇ ਧਿਆਨ ਦੇ ਵਿੱਚ ਜੋ ਅੱਜ ਤੱਕ ਨਹੀਂ ਹੱਲ ਹੋਏ?
ਅਸੀਂ ਸਾਡਾ ਮੇਨ ਕਿਹੜੇ ਮੁੱਦੇ ਕਿਹੜੇ ਹੋਣੇ ਜੀ, ਆਹ ਗਰੀਬਾਂ ਦੇ ਆਮ ਮੁੱਦੇ ਹੁੰਦੇ ਆ, ਜਿਵੇਂ ਕੋਈ ਲਾਈਟ ਬੰਦ ਹੋ ਗਈ, ਕੋਈ ਸਾਡੀ ਲਾਈਟ ਹੈ ਨਹੀਂ, ਜਾਂ ਕੋਈ ਸਾਡੀ ਸੀਵਰ ਬੰਦ ਹੈ। ਅਸੀਂ ਆਪਦੇ MC ਨੂੰ ਫੋਨ ਕਰਦੇ ਹਾਂ, MC ਆਂਦਾ ਵੀ ਸਾਡਾ ਮੇਰੀ ਗਾਂਹ ਨਾ ਪ੍ਰਧਾਨ ਸੁਣਦਾ ਅਤੇ ਨਾ ਬਈ ਮੇਰਾ MLA ਸੁਣਦਾ। ਮੈਂ ਔਖਾ ਬਹੁਤ ਆ, ਮੈਂ ਤਾਂ ਆਪ ਆਂਦਾ ਤੁਹਾਡੇ ਨਾਲੋਂ ਜ਼ਿਆਦਾ ਔਖਾ ਹੈ।
ਫਿਰ ਵੋਟ ਤਾਂ ਕਰਨ ਜਾਓਗੇ, ਫਿਰ ਕਿਹੜੀ ਪਾਰਟੀ ਫਿਰ ਲੱਗਦੀ ਹੈ ਵੀ ਹਾਂ ਵਾਕਈ ਕੰਮ ਕੀਤਾ?
ਅਸੀਂ ਤਾਂ ਅਕਾਲੀ ਦਲ ਨੂੰ ਪਾਵਾਂਗੇ ਜੀ ਵੋਟ। ਹਾਂ, ਜੇ ਵਿਕਾਸ ਕਰਾਉਣਾ ਤਾਂ ਅਕਾਲੀ ਦਲ ਲਿਆਉਣਾ ਪਊ।
ਹੋਏ ਨੇ ਕੰਮ ਅਕਾਲੀ ਦਲ ਵਾਲੇ?
ਬਹੁਤ ਹੋਏ ਆ, ਜਿੰਨੇ ਵੀ ਕਹੀਏ ਉਹਦੇ ਜੋ ਵੇਖੋ ਤੁਸੀਂ ਵੇਖ ਲਓ ਤੁਰ ਫਿਰ ਕੇ, ਇੱਕ ਵੀ ਹੈ ਉਹਨਾਂ ਤੋਂ ਬਿਨਾਂ ਕੋਈ ਮਾੜਾ ਮੋਟਾ ਵੀ ਕੰਮ ਹੋਇਆ ਹੋਵੇ ਤਾਂ ਆਪਾਂ ਦੇਣਦਾਰ ਹਾਂ।
ਪਰ ਸਰਕਾਰ ਹੁਣ ਕਹਿੰਦੀ ਬਹੁਤ ਕੰਮ ਕੀਤੇ ਆ, ਅਸੀਂ ਵੋਟ ਮੰਗਣ ਨਹੀਂ ਜਾਣਾ, ਕਹਿੰਦੇ ਵੀ ਵੋਟ ਆਪ ਪਾਇਆ ਕਰਨਗੇ ਕੰਮਾਂ ਦੇ ਸਿਰ ਤੇ।
ਕਿੱਥੇ ਕੀਤੇ? ਕੋਈ ਸਾਨੂੰ ਤਾਂ ਦੀਂਦੇ ਨਹੀਂ ਗੇ ਕਿੱਥੇ ਕੀਤੇ, ਉਹ ਪਤਾ ਤਾਂ ਲੱਗੇ ਆ ਸੰਗ।
ਨੌਕਰੀਆਂ ਦਿੱਤੀਆਂ, ਥਰਮਲ ਪਲਾਟ ਲੈ ਲਿਆ, ਹੋਰ ਬਹੁਤ ਰਿਸ਼ਵਤ ਖਤਮ ਕਰਤੀ।
ਬੱਚਿਆਂ ਨੇ ਪੜ੍ਹਿਆ ਲਿਖਿਆ ਨੇ ਆਪਦੇ ਮੈਰਿਟ ਦੇ ਆਧਾਰ ਤੇ ਲਏ ਆਈਆਂ ਨੌਕਰੀਆਂ, ਕੋਈ ਇਹਨਾਂ ਨੇ ਆਪਦੀ ਜੇਬ ਚੋਂ ਥੋੜ੍ਹਾ ਦਿੱਤੀਆਂ। ਆਪਦੇ ਉਹਨਾਂ ਨੇ ਆਪਦੀ ਕਾਬਲੀਅਤ ਨਾਲ ਲਈਆਂ ਨੌਕਰੀਆਂ। ਮੈਰਿਟ 'ਚ ਆ ਆ ਕੇ ਡਾਂਗਾਂ ਵੀ ਖਾਧੀਆਂ ਬਥੇਰੇ ਨੇ, ਛਿੱਤਰ ਵੀ ਬਥੇਰੇ ਖਾਈ ਜਾਂਦੇ ਆ ਥਾਂ ਥਾਂ ਤੇ, ਸਾਰਿਆਂ ਨੂੰ ਥੋੜ੍ਹਾ ਦੇ ਦਿੱਤੀਆਂ। ਟੈਂਕੀਆਂ ਤੇ ਚੜ੍ਹੇ ਪਏ ਹਜੇ ਵੀ ਇਹਨੇ ਅਸੀਂ ਤਾਂ ਮੋਬਾਈਲਾਂ ਤੇ।
ਹੋਰ ਵੀ ਗੱਲਬਾਤ ਕਰਦੇ ਲੋਕਾਂ ਨਾਲ। ਕਿਹੜੇ ਮੁੱਦੇ ਰਹਿਣ ਵਾਲੇ ਨੇ ਜੀ ਐਤਕੀਂ ਵੋਟ ਕਰਨ ਦੇ ਲਈ ਜਾਓਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਵਾਰਡ ਨੰਬਰ 20 ਦੇ ਵਿੱਚ ਆ ਕੇ ਬਾਬਾ ਜੀਵਨ ਸਿੰਘ ਨਗਰ ਆ ਕੇ ਇੱਥੇ ਲੋਕਾਂ ਦੀ ਮੁਸ਼ਕਲਾਂ ਸੁਣੀਆਂ ਤੁਸੀਂ ਆ ਕੇ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਮੁੱਦੇ ਇੱਥੇ ਬਹੁਤ ਪਏ ਆ ਜੀ। ਸਟਰੀਟ ਲਾਈਟਾਂ ਬਹੁਤ ਘੱਟ ਲੱਗੀਆਂ ਪਹਿਲੀ ਗੱਲ ਤਾਂ ਜੀ। ਬਾਕੀ ਮੁਹੱਲੇ ਦੇ ਵਿੱਚ ਕਈ ਕੁਛ ਜਿਹੜੇ ਕੋਈ ਨਜਾਇਜ਼ ਕਬਜ਼ੇ ਬਹੁਤ ਹੋਏ ਆ। ਉਹ ਅਸੀਂ MC ਨੂੰ ਕਈ ਵਾਰ ਕਿਹਾ ਵੀ ਸਾਡੇ ਮੁਹੱਲੇ ਦੇ ਵਿੱਚ ਆ ਕੇ ਤੂੰ ਗੇੜਾ ਮਾਰ, ਸਾਡੀ ਕੋਈ ਸੁਣ ਸਾਰ ਲੈ ਕੋਈ ਵੀ ਇੱਥੇ ਕੀ ਕੁਛ ਹੈ ਕੀ ਕੁਛ ਨਹੀਂ। ਅਸੀਂ ਲੰਘਣ ਲੁੰਘਣ ਕੰਨੀਓਂ ਬਹੁਤ ਪਰੇਸ਼ਾਨ ਹੈ। ਤੇ
ਜੇਕਰ ਮੁਕਤਸਰ ਦੀ ਟੋਟਲ ਗੱਲ ਕਰ ਲਈਏ, ਮੁਕਤਸਰ ਦੇ ਵਿੱਚ ਕੀ ਕੁਝ ਹੋਇਆ?
ਮੁਕਤਸਰ ਦੇ ਵਿੱਚ ਵੀ ਸਾਰੀ ਸੰਗਤ ਨੂੰ ਪਤਾ ਹੀ ਹੈ ਜੋ ਕੁਝ ਵੀ ਹੋਇਆ, ਪਰ ਇਹਦਾ ਕੋਈ ਖਾਸ ਜ਼ਿਆਦਾ ਕੰਮ ਨਹੀਂ ਹੋਇਆ।
ਪਿਛਲੇ MP ਦੇ ਵੱਲੋਂ ਕੋਈ ਕੰਮ ਕੀਤਾ?
ਕੋਈ ਕੰਮ ਨਹੀਂ ਕੀਤਾ ਜੀ, ਨਹੀਂ ਹੋਇਆ ਕੁਛ ਵੀ।
ਸਰਕਾਰ ਦੇ ਵੱਲੋਂ ਮੌਜੂਦਾ?
ਮੌਜੂਦਾ ਸਰਕਾਰ ਵੀ ਸਾਨੂੰ ਸੁਣੀ ਜਾਂਦੇ ਆ ਸਾਰੇ ਲੋਕ ਸੰਗਤ, ਪਰ ਲੋਕ ਦੁਖੀ ਹੈ ਸਾਰੀ, ਕੋਈ ਕੰਮ ਨਹੀਂ ਹੋ ਰਿਹਾ ਕੰਮ।
ਵੋਟਾਂ ਜਦੋਂ ਆਉਂਦੀਆਂ ਨੇ, ਹੁਣ ਲੋਕ ਸਭਾ ਦੀਆਂ ਵੋਟਾਂ ਨੇ, ਵਿਧਾਨ ਸਭਾ ਦੀਆਂ ਸੀਗੀਆਂ, ਤਾਂ ਆਉਣਾ ਪੈਂਦਾ ਲੀਡਰਾਂ ਨੂੰ ਵੋਟ ਮੰਗਣ ਦੇ ਲਈ, ਤਾਂ ਉਦੋਂ ਫਿਰ ਗੱਲਬਾਤ ਨਹੀਂ ਕੀਤੀ ਵੀ ਸਾਡੇ ਤਾਂ ਆਹ ਮੁੱਦੇ ਉਦੋਂ?
ਆਉਣਾ ਪੈਂਦਾ। ਗੱਲਬਾਤ ਉਦੋਂ ਕੀ, ਉਦੋਂ ਗੱਲਾਂ ਜਦੋਂ ਆਖੀਦਾ ਉਹਨਾਂ ਨੂੰ ਐ ਰੋਂਦਿਆਂ ਦੇ ਸਿਰ ਤੇ ਹੱਥ ਧਰ ਜਾਂਦੇ ਆ ਤੇ ਮੁੜ ਕੇ ਬਾਅਦ ਚ ਕੁਛ ਨਹੀਂ।
ਇਹ ਦੇਖਦੇ ਕਿਵੇਂ ਇਲੈਕਸ਼ਨਾਂ ਨੂੰ? ਹੁਣ ਤੁਹਾਡੀ ਉਮਰ ਕਾਫੀ ਹੋ ਗਈ ਆ, ਬਹੁਤ ਇਲੈਕਸ਼ਨ ਦੇਖੇ ਨੇ, ਇਸ ਵਾਰ ਕਿਵੇਂ ਕੀ ਸੋਚਦੇ ਹੋ, ਕੀ ਹੋ ਵੀ ਕਿਵੇਂ ਦੇਖਦੇ ਹੋ ਇਲੈਕਸ਼ਨ?
ਇਹ ਦੇਖੋ ਜੀ, ਵਾਰ-ਵਾਰ ਹੀ ਹੈ, ਜਿਹੜੀ ਸਰਕਾਰ ਆਉਂਦੀ ਹੈ ਬਸ ਆਪਦੇ 5 ਸਾਲ ਪੂਰੇ ਕਰ ਜਾਂਦੀ ਹੈ, ਮੁੜ ਕੇ ਬਸ ਫੇਰ ਉਹੀ, ਜਿਵੇਂ ਪੰਜਾਬੀ ਕਹਾਵਤ ਹੈ, ਕਹੀ ਕੁਹਾੜੀ ਉੱਥੇ ਹੀ ਰਹਿੰਦੀ ਹੈ।
ਠੀਕ ਹੈ, ਤਾਂ ਹੋਰ ਵੀ ਲੋਕ ਨੇ, ਗੱਲਬਾਤ ਕਰਦੇ ਆ। ਬਾਈ ਜੀ, ਨੌਜਵਾਨ ਹੋ ਤੁਸੀਂ, ਕਿਵੇਂ ਦੇਖਦੇ ਹੋ, ਕਿਹੜੇ ਮੁੱਦੇ ਰਹਿਣ ਵਾਲੇ ਨੇ?
ਮੁੱਦੇ ਜੀ ਸਾਡੇ ਵਾਰਡ ਦੇ, ਜਿਵੇਂ 20 ਨੰਬਰ ਵਾਰਡ ਦੇ, ਅਸੀਂ ਆਪਦੇ MC ਨੂੰ ਅੱਗੇ ਲਾ ਕੇ ਆਜ਼ਾਦ ਜਿਤਾਇਆ ਸੀ। ਇਕੱਲਾ MC ਸੀ ਜਿਹੜਾ ਇਹ ਆਜ਼ਾਦ ਜਿੱਤਿਆ ਸੀ। ਪਰ ਕੀ ਹੈ, ਹੁਣ ਉੱਥੇ ਦਾ ਉੱਥੇ ਹੀ ਹੈ ਸਾਰਾ ਕੁਛ। ਇਹਨੂੰ ਕੋਈ ਕੰਮ ਕਹਿੰਦੇ ਆ, ਅੱਗੋਂ ਇਹ ਕਹਿੰਦਾ ਸਾਡਾ ਪ੍ਰਧਾਨ ਨਹੀਂ ਸੁਣਦਾ। ਆਹ ਇਸ ਮੁਹੱਲੇ ਦਾ ਆਹ ਸਾਰਿਆਂ ਨਾਲੋਂ ਵੱਡਾ ਮੁੱਦਾ ਹੈ, ਤੁਹਾਡੇ ਬੈਕ ਸਾਈਡ ਦਰਬਾਰ ਸਾਹਿਬ ਅੱਧ ਵਿਚਾਲੇ ਬਿਲਡਿੰਗ ਉੱਥੇ ਹੀ ਖੜ੍ਹੀ ਹੈ। ਕਈ ਵਾਰੀ ਇਹਨਾਂ ਨੂੰ ਕਿਹਾ ਵੀ ਚਲੋ ਆਪਾਂ ਰਲ ਮਿਲ ਕੇ ਆਪਾਂ ਇਹਦਾ ਕਰੀਏ ਪੂਰਾ, ਹੈ ਨਾ, ਇਹ ਉੱਥੇ ਦਾ ਉੱਥੇ ਹੀ ਹੈ। ਬਾਕੀ ਸ਼ਹਿਰ ਵਿੱਚ ਕੋਈ ਸ਼ਹਿਰ 'ਚ ਤੁਸੀਂ ਦੇਖਦੇ ਹੋ ਜੀ, ਸਾਫ਼ ਸਫਾਈ ਦਾ ਬਹੁਤ ਬੁਰਾ ਹਾਲ ਹੈ। ਕਿਸੇ ਪਾਸੇ ਜਾਂਦੇ ਹਾਂ, ਸਾਰੇ ਪਾਸੇ ਗੰਦਗੀ ਫੈਲੀ ਹੈ। ਇਹੀ ਹੈ ਮੇਨ, ਇਹੀ ਹੁੰਦਾ ਜੀ ਆਪਣੇ ਸਾਫ਼ ਸਫਾਈ ਹੋਵੇ, ਗਲੀਆਂ ਨਾਲੀਆਂ ਹੋਣ। ਬਾਕੀ ਆਹ ਦਰਬਾਰ ਸਾਹਿਬ ਦਾ ਮੁੱਦਾ ਹੈ ਮੇਨ, ਇਹ ਮੁੱਦੇ।
ਲੱਗਦਾ ਕਿ ਜਦੋਂ ਮੈਨੀਫੈਸਟੋ ਜਦੋਂ ਜਾਰੀ ਕਰਦੇ ਆ, ਬੜੇ ਉੱਚ ਵਾਅਦੇ ਹੁੰਦੇ ਨੇ, ਕੀ ਲੱਗਦਾ ਕਿ ਇਲੈਕਸ਼ਨਾਂ ਤੋਂ ਬਾਅਦ ਵੀ ਵਾਅਦੇ ਪੂਰੇ ਹੁੰਦੇ ਜਾਂ ਨਹੀਂ ਹੁੰਦੇ?
ਕੋਈ ਵਾਅਦਾ ਨਹੀਂ ਪੂਰਾ ਹੁੰਦਾ ਜੀ। ਜਿਹੜੇ ਇਲੈਕਸ਼ਨਾਂ ਵੇਲੇ ਹੀ ਹੁੰਦੇ ਆ ਜਿਹੜੇ ਵਾਅਦੇ ਹੁੰਦੇ ਆ, ਉਸ ਤੋਂ ਬਾਅਦ ਸਾਰਾ ਬਰਨਾਲਾ ਉੱਥੇ ਦਾ ਉੱਥੇ ਹੀ ਹੈ ਜੀ। ਕੋਈ ਮੁੱਦਾ ਨਹੀਂ ਪੂਰਾ ਹੁੰਦਾ, ਕੋਈ ਵਾਅਦਾ ਵੀ।
ਫਿਰ ਐਤਕੀ ਵੋਟ ਕਰਨ ਤਾਂ ਜਾਣਾ ਹੀ ਹੈਗਾ ਤੇ
ਵੋਟ ਜੀ ਦੇਖੋ, ਸਾਡੀ ਤਾਂ ਇਹ ਹੈ ਵੀ ਅਸੀਂ ਨੋਟਾਂ ਨੂੰ ਵੋਟ ਪਾਵਾਂਗੇ, ਕਿਸੇ ਨੂੰ ਨਹੀਂ ਪਾਉਣਾ। ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਹੀ ਹੈ, ਕੋਈ ਨਹੀਂ।
ਭਰੋਸਾ ਉੱਠਿਆ ਪਿਆ।
ਹਾਂ, ਭਰੋਸਾ ਉੱਠਿਆ ਪਿਆ ਜੀ ਸਾਰੀਆਂ ਪਾਰਟੀਆਂ।
ਉਹ ਨੌਜਵਾਨ ਮੌਜੂਦ ਨੇ, ਗੱਲਬਾਤ ਕਰਦੇ ਆ। ਕਿਵੇਂ ਦੇਖਦੇ ਹੋ ਇਲੈਕਸ਼ਨਾਂ ਨੂੰ, ਕਿਹੜੇ ਮੁੱਦੇ ਧਿਆਨ ਦੇ ਵਿੱਚ ਰੱਖ ਕੇ ਫਿਰ ਵੋਟ ਕਰਨ ਦੇ ਲਈ ਜਾਓਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਰਫ ਆਪਣੇ 20 ਵਾਰਡ ਨੰਬਰ ਵਾਰਡ ਸ੍ਰੀ ਮੁਕਤਸਰ ਸਾਹਿਬ ਦੇ ਮੁੱਦੇ ਰੱਖਣਾ ਚਾਹੁੰਦਾ। ਮੇਨ ਮੁੱਦਾ ਹੈ ਵੀ ਗਲੀਆਂ ਨਾਲੀਆਂ ਤੇ ਸੀਵਰੇਜ ਦਾ ਜੀ, ਜਿਹੜਾ ਕਿ ਸਾਡੇ ਤਿੰਨ ਗੁਰੂ ਨਾਨਕ ਨਗਰੀ ਤੇ ਜੀਵਨ ਸਿੰਘ ਨਗਰ ਬੈਕ ਸਾਈਡ ਤੇ ਇੱਕ ਮੰਡੇਰ ਕਲੋਨੀ ਆਪਣਾ ਮੇਨ ਰੋਡ ਤੇ ਅਬੋਹਰ ਤੇ, ਉਹਨਾਂ ਦਾ ਸੀਵਰੇਜ ਦਾ ਨਿਕਾਸੀ ਹੈ ਨਹੀਂ, ਨਾ ਟੂਟੀ ਦਾ ਪਾਣੀ ਜਾਂਦਾ। ਕਈ ਵਿੱਚ ਟੂਟੀ ਦਾ ਪਾਣੀ ਜਾਂਦਾ, ਜੇ ਟੂਟੀ ਦਾ ਪਾਣੀ ਜਾਂਦਾ ਤੇ ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਜਾਂਦਾ।
ਕਿੰਨਾ ਸਮਾਂ ਹੋ ਗਿਆ?
ਇਹਨੂੰ ਜਦੋਂ ਦਾ ਇਹ ਸੀਵਰੇਜ ਪਿਆ, ਤੇ ਜਿਹੜਾ ਸੀਵਰੇਜ ਪਿਆ ਇਹਨੂੰ ਨੀਅਰ ਅਬਾਊਟ 10 ਸਾਲ ਹੋ ਗਏ, ਜਿੰਨਾ 15 ਵੀ ਹੋ ਗਏ ਹੋਣੇ, ਤਾਂ ਤਿੰਨ ਟਰਮ ਅਕਾਲੀ ਦਲ ਵੇਲੇ ਪਿਆ ਤੇ ਉਸ ਤੋਂ ਬਾਅਦ ਅੱਗੇ ਤਾਂ ਕੋਈ ਇਹਦੇ ਸੁਣਵਾਈ ਨਹੀਂ ਹੋਈ।
ਕਿੰਨੇ ਕੁ ਸਾਲ ਹੋ ਗਏ?
ਸ਼ਹਿਰ ਦਾ ਬੁਰਾ ਹਾਲ ਹੈ ਇੱਥੇ ਆਪਣਾ।
ਇਹ ਫਿਰ ਇੱਦਾਂ ਕਿਉਂ ਹੁੰਦਾ? ਜਿਵੇਂ ਤੁਸੀਂ ਕਿਹਾ ਤਾਂ 15 ਸਾਲ ਹੋ ਗਏ ਆ, 40 ਮੁਕਤਿਆਂ ਦੀ ਧਰਤੀ ਆ, ਜਦੋਂ ਇੱਥੇ ਆਪਣਾ ਜੋੜ ਮੇਲਾ ਲੱਗਦਾ, ਬਹੁਤ ਦੂਰ ਦੂਰ ਤੋਂ ਸੰਗਤ ਇੱਥੇ ਚੱਲ ਕੇ ਆਉਂਦੀ ਆ। 15-20 ਸਾਲ ਤੁਸੀਂ ਕਹਿੰਦੇ ਹੋ ਗਏ ਨੇ, ਕਿਉਂ ਫਿਰ ਇਹ ਹੱਲ ਕਿਉਂ ਨਹੀਂ ਹੁੰਦੇ? ਕਿਉਂਕਿ ਲੀਡਰ ਵੀ ਇੱਥੋਂ ਆਉਂਦੇ ਹੀ ਆ, ਵੋਟਾਂ ਵਾਂਗੂ ਆਪਾਂ ਕਹਿ ਦਿੰਦੇ ਹਾਂ ਚਲੋ ਨਹੀਂ ਮਿਲਦੇਗੇ, ਵੋਟਾਂ ਵੇਲੇ ਵੀ ਆਉਂਦੇ ਆ, ਫਿਰ ਕਮੀ ਕਿੱਥੇ ਲੱਗਦੀ ਹੈ?
ਲਓ ਇਹ ਕੰਸਟੀਚੁਐਂਸੀ ਜਿਹੜੀ ਸ੍ਰੀ ਮੁਕਤਸਰ ਸਾਹਿਬ ਡਿਸਟ੍ਰਿਕਟ ਹੈ, 40 ਮੁਕਤਿਆਂ ਦਾ ਆਪਣਾ ਸ਼ਹੀਦਾਂ ਦਾ ਸ਼ਹਿਰ ਹੈ, ਤੇ ਇਹਦੇ 'ਚ ਇਹ ਇੱਕ ਦਿੱਕਤ ਇਹ ਆ ਰਹੀ ਹੈ ਕਿ ਵੀ ਇਹਨਾਂ ਦੇ ਲੀਡਰ ਵੀ ਬਹੁਤ ਇੱਥੋਂ ਪੈਦਾ ਹੋਏ ਆ, ਪਰ ਸਵਾਰਿਆ ਕਿਸੇ ਨੇ ਕੁਛ ਨਹੀਂ। ਤੇ ਆਪਣਾ ਜਿਹੜਾ ਸੀਵਰੇਜ ਹੈ ਟੋਟਲੀ ਬੈਠਾ ਹੋਇਆ, ਮੇਨ ਸੀਵਰੇਜ ਹੀ ਬਹਿ ਗਿਆ। ਤੇ ਹੁਣ ਵਾਲੀ ਮੌਜੂਦਾ ਸਰਕਾਰ ਨੇ 2 ਸਾਲ ਹੋ ਗਏ ਇੱਥੇ ਇੱਟ ਵੀ ਨਹੀਂ ਲਾਈ। ਹਾਂ, ਪਹਿਲੇ ਦੌਰ 'ਚ ਲਾ ਲਓ, ਜਦੋਂ ਸਪੋਜ਼ ਕਰੋ ਕਿ ਵੀ ਪਿਛਲੀ ਸਰਕਾਰ ਵੇਲੇ ਤਿੰਨ ਚਾਰ ਗਲੀਆਂ ਬਣ ਗਈਆਂ ਸੀ, ਉਹ ਐਮਸੀ ਸਾਹਿਬ ਨੇ ਜ਼ੋਰ ਦੇ ਕੇ ਬਣਾ ਲਈਆਂ ਸੀ। ਉਸ ਤੋਂ ਬਾਅਦ ਨਾ ਤਾਂ ਕਮੇਟੀ ਵੱਲੋਂ ਕੋਈ ਪੈਸਾ ਲਾਇਆ ਗਿਆ, ਨਾ ਕਿਤੇ ਲੱਗਾ। ਤੇ ਜਿਹੜਾ ਮੇਨ ਸਾਡੇ ਮੁੱਦਾ ਹੈਗਾ ਉਹ ਹੈਗਾ ਆਪਣਾ ਸੀਵਰੇਜ ਦਾ, ਜਿਹੜਾ ਸੀਵਰੇਜ ਦਾ ਪਾਣੀ ਨਿਕਾਸ ਗੰਦਾ।
ਸ਼ਹਿਰ ਦੀ ਗੱਲ ਕਰ ਲਈਏ, ਸ਼ਹਿਰ
ਸ਼ਹਿਰ ਟੋਟਲੀ ਤੁਸੀਂ ਗਾਰਬੇਜ ਸਿਸਟਮ ਫੇਲੀਅਰ ਹੈ ਸਾਰਾ, ਸਾਰਾ ਗਾਰਬੇਜ ਬਣਿਆ, ਡੱਬਾ ਹੈ ਜਿਹਦੇ 'ਚ ਗੰਦ ਭਰਿਆ ਹੋਇਆ ਸਾਰਾ। ਸ੍ਰੀ ਮੁਕਤਸਰ ਸਾਹਿਬ ਦਾ ਸ਼ਹਿਰ ਇਹੋ ਜਿਹਾ ਬਣਿਆ ਪਿਆ। ਧਿਆਨ ਬਸ ਇੱਕ ਵਾਰੀ ਬਸ ਬਾਈ ਰੋਜੀ ਦੇ ਪਲਾਨ ਵੇਲੇ ਕੁਛ ਗਲੀਆਂ ਨਾਲੀਆਂ ਸਾਰੀਆਂ ਬਣੀਆਂ, ਉਸ ਤੋਂ ਬਾਅਦ ਬਸ ਉੱਥੇ ਹੀ ਠੱਪ।
ਹੁਣ ਮੌਜੂਦਾ ਸਰਕਾਰ ਦਾ
ਨਾ ਜੀ, ਕੋਈ ਸੋਲੂਸ਼ਨ ਨਹੀਂ ਨਿਕਲਿਆ, ਉਹ ਸਾਰਾ ਬੰਦ ਹੀ ਹੈ।
ਤੁਹਾਨੂੰ ਕੀ ਲੱਗਦਾ, ਤੁਸੀਂ ਨੌਜਵਾਨ ਹੋ, ਕੀ ਲੱਗਦਾ ਕਿ ਐਮਪੀ ਕਿਹੋ ਜਿਹਾ ਹੋਣਾ ਚਾਹੀਦਾ?
ਐਮਪੀ ਹੋਣਾ ਚਾਹੀਦਾ ਜਿਹੜੇ ਸਾਰੇ ਮੁੱਦਿਆਂ ਨੂੰ ਵੇਖੇ ਤੇ ਸੋਲਵ ਆਊਟ ਕਰੇ। ਲੀਡਰ ਉਹੋ ਜਿਹਾ ਹੀ ਹੋਣਾ ਚਾਹੀਦਾ, ਭਾਵੇਂ ਐਮਐਲਏ, ਭਾਵੇਂ ਐਮਪੀ ਹੈ, ਭਾਵੇਂ ਐਮਸੀ ਹੈ, ਭਾਵੇਂ ਸੀਐਮ ਹੈ, ਉਹ ਸੋਲੂਸ਼ਨ ਤਾਂ ਕਰਨ। ਜਦੋਂ ਮੈਨੀਫੈਸਟੋ ਦਿੰਦੇ ਉਹ ਤਾਂ ਦੇ ਜਾਂਦੇ, ਥੋਪ ਜਾਂਦੇ ਮੈਨੀਫੈਸਟੋ ਤੇ ਵੋਟ ਲੈ ਜਾਂਦੇ, ਇਮੋਸ਼ਨਲ ਬੇਸ ਤੇ ਵੋਟ ਲੈ ਜਾਂਦੇ, ਉਸ ਤੋਂ ਬਾਅਦ ਕੋਲੈਪਸ ਹੋ ਜਾਂਦਾ ਸਾਰਾ ਕੁਛ।
ਲੱਗਦਾ ਕਿ ਕਿਤੇ ਲੋਕਾਂ ਦੀ ਵੀ ਗਲਤੀ, ਜਦੋਂ ਵੋਟ ਮੰਨ ਲਓ ਆਉਂਦੇ ਨੇ ਕਰ ਦਿੰਦੇ ਨੇ ਵੋਟ ਦੇ ਬਾਅਦ ਦੇ ਵਿੱਚ?
ਯਾਰ ਲੋਕ ਤਾਂ ਮਜਬੂਰ ਹੈ ਜੀ, ਲੋਕ ਤਾਂ ਗਲੀਆਂ ਨਾਲੀਆਂ ਤੇ ਸਟਰੀਟ ਲਾਈਟ 'ਚ ਉਲਝੇ ਹੋਏ, ਇਹ ਮਜਬੂਰ ਹੈ। ਜਿਨ੍ਹਾਂ ਨੂੰ ਮਜਬੂਰੀ ਵੱਡੀ ਹੋ ਗਈ, ਬਿਮਾਰੀ ਵੱਡੀ ਹੈ, ਜੋ ਕੋਈ ਆਸ਼ਵਾਸਨ ਦਿੰਦਾ ਆ ਕੇ ਤੇ ਉੱਥੇ ਹੀ ਮਤਲਬ ਕਿ ਆਪਦਾ ਸੈਟ ਜਸਟੀਫਾਈ ਕਰ ਦਿੰਦਾ। ਅੱਜ ਪਿਛਲਾ ਨਹੀਂ ਕਰ ਪਾਇਆ ਤਾਂ ਅਗਲੇ ਨੂੰ ਮੌਕਾ ਦੇ ਦਿੰਦੇ, ਅਗਲਾ ਨਹੀਂ ਕਰ ਪਾਇਆ ਤਾਂ ਉਸ ਤੋਂ ਅਗਲੇ ਨੂੰ, ਪਿਛਲੇ ਨੂੰ ਮੌਕਾ ਦੇ ਦਿੰਦੇ, ਤਾਂ ਸੋਲੂਸ਼ਨ ਕੁਛ ਨਹੀਂ ਹੁੰਦਾ। ਆਪਾਂ ਨੂੰ ਤਾਂ ਉਲਝਾਇਆ ਪਿਆ ਬਸ ਇੱਥੇ ਹੀ, ਅੱਗੇ ਤਾਂ ਵਧਣ ਨਹੀਂ ਦਿੰਦੇ, ਕਿਉਂਕਿ ਅੱਗੇ ਨਾ ਵੱਧ ਗਏ ਤੇ ਉਹ ਜੇ ਜੇਬ 'ਚ ਪੈਸੇ ਪੈਣੇ ਆ, ਉਹ ਲਾ ਲਓ ਤੁਸੀਂ, ਉਹ ਖਰਚ ਕਰਨੇ ਪੈਣੇ ਲੋਕਾਂ ਦੇ।
ਆਪਾਂ ਹਸਪੀਟਲ ਦੀ ਗੱਲ ਕਰ ਲਈਏ ਮੁਕਤਸਰ ਦੇ ਵਿੱਚ ਕੀ ਸਥਿਤੀ ਹੈ, ਆਪਾਂ ਸਕੂਲਾਂ ਦੀ ਗੱਲ ਕਰ ਲਈਏ ਜਿਹੜੇ ਬਹੁਤ ਜ਼ਰੂਰੀ ਮੁੱਦੇ ਆ ਗਏ ਨੇ ਹਨਾ, ਹਸਪੀਟਲ ਵੀ ਜ਼ਰੂਰੀ ਆ, ਦਵਾਈਆਂ ਗਰੀਬ ਜਾਂਦੇ ਨੇ ਉੱਥੇ ਸਰਕਾਰੀ ਹਸਪਤਾਲ ਦੇ ਵਿੱਚ, ਸਕੂਲ ਦੀ ਗੱਲ ਕਰ ਲਈਏ ਐਜੂਕੇਸ਼ਨ ਦੀ ਹਨਾ, ਤਾਂ ਹੋਰ ਇਹੋ ਜਿਹੇ ਕਈ ਜਿਵੇਂ ਨਸ਼ੇ ਦਾ ਮੁੱਦਾ ਹੋ ਗਿਆ, ਕੀ ਸਥਿਤੀ ਕੀ ਹੈ?
ਨਸ਼ੇ ਦਾ ਮੁੱਦਾ ਤਾਂ ਮੇਜਰ ਕਾਜ਼ ਇਹ ਹੈ ਕਿ ਵੀ ਉਹਦੇ 'ਚ ਪੈਸਾ ਇਨਵੋਲਵ ਆ, ਤੇ ਪੈਸਾ ਹਰੇਕ ਬੰਦੇ ਨੂੰ ਚਾਹੀਦਾ, ਤੇ ਉਸੇ ਚੱਕਰ 'ਚ ਆਪਣੇ ਜਿਹੜੇ ਨੌਜਵਾਨ ਹੈ, ਬੇਰੁਜ਼ਗਾਰ ਹੈ, ਉਹ ਉਲਝ ਜਾਂਦੇ ਉਸ ਚੱਕਰ 'ਚ। ਕਹਿੰਦੇ ਵੀ ਈਜ਼ੀ ਹੈਂਡ ਮਨੀ ਦਿੱਤਾ, ਲਿਆ, ਜੇਬ 'ਚ ਪਾਇਆ ਤੇ ਖਰਚਿਆ। ਉਹਦੇ 'ਚ ਚੱਕਰ ਇਹ ਹੈ ਕਿ ਵੀ ਉਹ ਸੌਰਟ ਆਊਟ ਹੋਊਗਾ, ਕਿਉਂਕਿ ਜੇ ਤਾਂ ਪ੍ਰਸ਼ਾਸਨ ਵੀ ਉਹਦੇ 'ਚ ਇਨਵੋਲਵ ਹੈ ਤੇ ਸਰਕਾਰਾਂ ਵੀ ਉਹਦੇ 'ਚ ਇਨਵੋਲਵ ਹੈ। ਜਦੋਂ ਤੱਕ ਇਹ ਸਾਰੇ ਰਲ ਕੇ ਉਹਨੂੰ ਨਹੀਂ ਕੱਢਦੇ ਕੋਹੜ ਨੂੰ, ਉਹ ਨਿਕਲਣਾ ਨਹੀਂ ਗਾ।
ਐਜੂਕੇਸ਼ਨ ਜਾਂ
ਐਜੂਕੇਸ਼ਨ ਡਿਪਾਰਟਮੈਂਟ ਤਾਂ ਕਾਫੀ ਸੁਧਰ ਗਿਆ ਅੱਗੇ ਨਾਲੋਂ, ਪਰ ਹੁਣ ਇਹ ਹੈ ਕਿ ਵੀ ਆਪਾਂ ਨੂੰ ਆਪਦੇ ਬੱਚੇ ਵੀ ਉੱਥੇ ਇੰਪਲੀਮੈਂਟ ਕਰਨੇ ਪੈਣੇ। 100-100 ਬੱਚਾ ਹੈ ਤੇ ਬਹੁਤ ਬ੍ਰਿਲੀਅੰਟ ਉੱਥੇ ਟੀਚਰ ਨੇ, ਮੈਰਿਟ 'ਚੋਂ ਪਾਸ ਹੋ ਕੇ ਜਾਂਦੇ ਆ ਤੇ ਉੱਥੇ ਆਪਣਾ ਮਤਲਬ ਕਿ ਜੌਬ ਕਰਦੇ ਆ, ਪਰ ਆਪਾਂ ਆਪਦੇ ਲਾ ਨਹੀਂ ਰਹੇ ਉੱਥੇ ਬੱਚੇ, ਕਿ ਆਪਾਂ ਪ੍ਰਾਈਵੇਟ ਸੈਕਟਰ ਨੂੰ ਭੱਜਦੇ ਹਾਂ। ਪ੍ਰਾਈਵੇਟ ਸੈਕਟਰ 1700 ਰੁਪਏ ਦਾ ਉੱਤੇ ਪ੍ਰਿੰਟ ਹੁੰਦਾ ਕਿਤਾਬਾਂ ਦੇ ਤੇ ਦਿੰਦੇ 4000 ਦਾ। ਇਹ ਆਪਾਂ ਨੂੰ ਥੋਪਦੇ ਆ ਸਾਰਾ ਕੁਝ।
ਹਸਪਤਾਲਾਂ ਦੀ ਕੀ ਸਥਿਤੀ ਹੈ?
ਹਸਪਤਾਲ ਅੱਗੇ ਨਾਲੋਂ ਤਾਂ ਥੋੜਾ ਫਰਕ ਪੈ ਗਿਆ, ਪਰ ਆਪਾਂ ਨੂੰ ਤਾਂ ਬਿਹਤਰੀਨ ਚਾਹੀਦੇ। ਪ੍ਰਾਈਵੇਟਾਈਜ਼ ਹਸਪੀਟਲ ਜਿਹੜੇ ਆ ਉਹ ਬਹੁਤ ਚੰਗੇ ਆ ਤੇ ਜਿਹੜੇ ਸਰਕਾਰੀ ਉਹ ਕਲੈਪਸਡ ਆ ਸਾਰੇ। ਉਹ ਚਾਹੀਦੇ ਤਾਂ ਪ੍ਰਾਈਵੇਟ ਵਾਂਗੂ ਆ ਨਾ ਜੀ, ਫੈਸਿਲਿਟੀ ਉਹੋ ਜਿਹੀ ਚਾਹੀਦੀ ਨਾਲ ਦੇ ਨਾਲ ਇਮੀਡੀਏਟਲੀ। ਤੇ ਉਹ ਕੀ ਹੈ ਕਿ ਵੀ ਆਪਾਂ ਨੂੰ ਜੇ ਪਹਿਲਾਂ ਤਾਂ ਕਮਰਾ ਨਹੀਂ ਮਿਲਣਾ, ਕਮਰੇ ਥੋੜ੍ਹੇ ਆ। ਫਿਰ ਉਸ ਤੋਂ ਬਾਅਦ ਜੇ ਐਡਮਿਸ਼ਨ ਕਰਾਉਣੀ ਹੈ, ਉਸ ਤੋਂ ਬਾਅਦ ਡਾਕਟਰ ਨੇ ਵੇਖਣਾ, ਉਹਨਾਂ ਤੋਂ ਆਪਰੇਸ਼ਨ ਜ਼ਿਆਦਾ, ਡਾਕਟਰ ਘੱਟ ਹੈ। ਕਈ ਲਾ ਲਓ ਜਿਵੇਂ ਜੇ ਅੱਖਾਂ ਦੇ ਡਾਕਟਰ ਹੈਗੇ ਤੇ ਕੰਨ ਦੇ ਡਾਕਟਰ ਦੀ ਛੁੱਟੀ ਹੈ, ਜੇ ਕੰਨ ਦੇ ਡਾਕਟਰ ਹੈ ਤਾਂ ਲਾ ਲਓ ਆਪਣਾ ਗਾਇਨੀ ਦੇ ਡਾਕਟਰ। ਬਾਕੀ ਥੋੜ੍ਹਾ ਸੁਧਾਰ ਹੋਇਆ ਉਹਦੇ 'ਚ, ਕੋਈ ਇਹਦੇ 'ਚ ਨਹੀਂ ਕਿ ਵੀ ਉਹ ਇਸ ਘਰ ਉਹ ਹੋਇਆ ਕੋਵਿਡ ਦੇ ਤਹਿਤ ਹੀ, ਵੀ ਕੋਵਿਡ ਆਉਣ ਦੇ ਕਾਰਨ ਹੀ ਉਹ ਸੁਧਾਰ ਹੋਇਆ, ਅਦਰਵਾਈਜ਼ ਜੇ ਕੋਵਿਡ ਨਾ ਆਉਂਦਾ ਤੇ ਉਹ ਸੁਧਾਰ ਨਹੀਂ ਹੋਣਾ ਸੀ।
ਇਲੈਕਸ਼ਨ ਆ ਰਿਹਾ, ਦੇਖੋ ਜੀ, ਡਿਵੈਲਪਮੈਂਟ ਚਾਹੀਦੀ ਹੈ ਸਾਨੂੰ ਤਾਂ ਮੁਕਤਸਰ ਦੇ ਵਿੱਚ। ਜੋ ਵੀ ਕੈਂਡੀਡੇਟ ਆਊਗਾ, ਬਸ ਇਹੀ ਬੇਨਤੀ ਹੈ ਉਹਨੂੰ ਵੀ ਡਿਵੈਲਪਮੈਂਟ ਮੁਕਤਸਰ ਦੀ ਜ਼ਰੂਰ ਕਰਾਵੇ। ਜਿਵੇਂ ਕੋਈ ਸਿਰਫ ਸਾਨੂੰ ਗੱਲਾਂ ਨਹੀਂ ਚਾਹੀਦੀਆਂ ਗੀਆਂ, ਜਿਵੇਂ ਕੋਈ ਬੀਜੇਪੀ ਵਾਲਾ ਅੱਡ ਗੱਲ ਕਰਦਾ, ਕੋਈ ਇੱਕ ਆਪਣਾ ਕਾਂਗਰਸ ਵਾਲਾ ਕੋਈ ਅੱਡ ਕਰਦਾ, ਵੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਮੁਕਤਸਰ ਦੇ ਵਿੱਚ, ਕੋਈ ਆ ਜਾਏ।
ਕੀ ਲੱਗਦਾ ਹੈ ਕਿ ਕਿਸ ਪਾਰਟੀ ਦਾ ਉਮੀਦਵਾਰ ਜਿੱਤੂਗਾ ਤੁਹਾਨੂੰ?
ਦੇਖੋ ਜੀ, ਜਿਵੇਂ ਮਾਨ ਪਰਿਵਾਰ ਬਹੁਤ ਸਾਲਾਂ ਤੋਂ ਮਿਹਨਤ ਕਰ ਰਿਹਾ, ਠੀਕ ਹੈ ਜੀ, ਤੇ ਜਿਵੇਂ ਬਾਈ ਰੋਜ਼ੀ ਬਰਕੰਦੀ ਜੀ ਦਾ, ਉਹਨਾਂ ਦਾ ਵੀ ਮੁਕਤਸਰ ਦੇ ਵਿੱਚ ਬਹੁਤ ਚੰਗਾ ਹੋਲਡ ਹੈ। ਉਮੀਦ ਤਾਂ ਇਹੀ ਹੈ ਜੀ, ਸ਼੍ਰੋਮਣੀ ਅਕਾਲੀ ਦਲ ਇਸ ਵਾਰੀ ਦੁਬਾਰਾ ਫਿਰੋਜ਼ਪੁਰ ਤੋਂ ਵਿੱਚੋਂ ਜਿਵੇਂ ਐਮਪੀ ਬਣਾਊ। ਪਿਛਲੀ ਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ 2.5 ਲੱਖ ਦੀ ਲੀਡ ਨਾਲ ਜਿੱਤਿਆ ਸੀ, ਐਤਕੀਂ ਵੀ ਬੌਬੀ ਮਾਨਕੇ ਮੁਕਤਸਰ ਤੋਂ ਜਿੱਤਣਗੇ।
ਪਿਛਲੇ ਐਮਪੀ ਨੇ ਹੁਣ ਤੱਕ ਕਿਹੜੇ ਕੰਮ ਕੀਤੇ ਨੇ?
ਪਿਛਲੇ ਐਮਪੀ ਨੇ ਦੇਖੋ ਜੀ, ਕੋਵਿਡ-19 ਸੀਗਾ, ਕਿੱਡੇ MPLAD funds ਹੁੰਦੇ ਆ, ਕਿੰਨਾ ਘਰ ਘਰ ਦੇ ਵਿੱਚ ਜਾ ਕੇ ਆਕਸੀਜਨ ਸਿਲੰਡਰਾਂ ਤੋਂ ਜਾ ਕੇ ਪਿੰਡਾਂ ਦੇ ਵਿੱਚ ਕੋਈ ਗ੍ਰਾਂਟਸ ਦੇਣੀਆਂ, ਕੋਈ ਚੈੱਕ ਦੇਣੀਆਂ। ਬਾਰ ਕਾਉਂਸਲ ਹੈ ਜੀ, ਕਚਹਿਰੀ ਹੈ, ਕਚਹਿਰੀ ਦੇ ਵਿੱਚ ਪਾਰਕਿੰਗ ਤੋਂ ਲੈ ਕੇ ਬਹੁਤ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕੰਮ ਕੀਤੇ ਆ।
ਮੁਕਤਸਰ ਦੇ ਕਿਹੜੇ ਕਿਹੜੇ ਮੁੱਦੇ ਨੇ ਅਹਿਮ ਜੋ ਅੱਜ ਤੱਕ ਹੱਲ ਨਹੀਂ ਹੋਏ?
ਦੇਖੋ ਜੀ, ਹੱਲ ਕੀ ਹੈ, ਮਾੜਾ ਜਿਹਾ ਮੀਂਹ ਪੈ ਜੇ ਤੇ ਮੁਕਤਸਰ ਡੁੱਬ ਜਾਂਦਾ। ਪਾਈਪਾਂ, ਸੀਵਰੇਜ, ਪਾਣੀ ਤਾਂ ਮਿਕਸ ਹੋ ਕੇ ਆਂਦਾ। ਮੁੱਦੇ ਸਾਰੇ ਮੁਕਤਸਰ ਹੀ ਢਾਹ ਕੇ ਬਣਾਉਣ ਵਾਲਾ ਦੁਬਾਰਾ ਮੁਕਤਸਰ ਦੇ ਵਿੱਚ ਇੰਨਾ, ਤੁਸੀਂ ਡੀਸੀ ਦਫ਼ਤਰ ਜਾ ਵੜੋ, ਕਿਤੇ ਵੀ ਕੋਈ ਆ ਪਾਰਕ ਦੇ ਵਿੱਚ, ਆਪਾਂ ਪਬਲਿਕ ਪਾਰਕ ਦੇ ਵਿੱਚ ਖੜੇ ਆ, ਇੱਥੋਂ ਦੇ ਹਾਲਾਤ ਹੀ ਵੇਖ ਲਓ, ਕੁੱਤੇ ਇੱਥੇ ਅੰਦਰ ਫਿਰਦੇ ਆ, ਵੀ ਇਹ ਹਾਲਾਤ ਹੈ, ਇਹ ਗਵਰਨਮੈਂਟ ਹੈ।
ਤੇ ਘਰ ਘਰ ਹੁਣ ਮੰਨ ਲਓ ਜਾ ਰਹੇ ਨੇ ਲੀਡਰ, ਕੀ ਲੱਗਦਾ ਵੀ ਉਹਨਾਂ ਨੂੰ ਹੁਣ ਦੱਸਿਆ ਜਾਊਗਾ, ਮੁੱਦਿਆਂ ਦਾ ਪਤਾ ਸੀ ਜਾਂ ਕਿਉਂ ਨਹੀਂ, ਜਾਂ ਕੀ ਲੱਗਦਾ ਕਿਉਂ ਨਹੀਂ ਹੱਲ ਹੋਏ ਹੁਣ ਤੱਕ?
ਦੇਖੋ ਜੀ, ਘਰ ਘਰ ਸਾਰੇ ਲੀਡਰ ਜਾ ਰਹੇ ਆ, ਸਾਰੀ ਆਪਦੀ ਮਿਹਨਤ ਕਰ ਰਹੇ ਆ, ਬਟ ਇਹੀ ਹੈ ਜੀ, ਜਿਹੜੇ ਮੇਨ ਮੁੱਦੇ ਆ ਉਹਨਾਂ ਤੇ ਫੋਕਸ ਕਰੋ। ਇੱਕ ਮੈਨੀਫੈਸਟੋ ਛਾਪ ਦਿੰਦੇ ਆ ਇਲੈਕਸ਼ਨ ਦਾ ਵੀ ਅਸੀਂ ਇਹ ਕੰਮ ਕਰਾਵਾਂਗੇ, ਇਹ ਕੰਮ ਕਰਾਵਾਂਗੇ। ਆ ਹੁਣ ਤੁਸੀਂ ਭਗਵੰਤ ਮਾਨ ਦੀ ਸਰਕਾਰ ਵੇਖ ਲਓ, ਮੈਨੀਫੈਸਟੋ ਤਾਂ ਇਹਨਾਂ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਅਸੀਂ ਖਾਤਿਆਂ 'ਚ ਪਾਵਾਂਗੇ, ਘਰ ਘਰ ਅਸੀਂ ਆਟਾ ਦੇਵਾਂਗੇ, ਆਟਾ ਤਾਂ ਦੇਣਾ ਕੀ ਸੀ, ਕਾਰਡ ਵੀ ਕਟਾਤੇ। ਦੂਜੀ ਗੱਲ ਤੁਸੀਂ ਵੇਖਿਆ ਹੀ ਆ, ਘਰ ਘਰ ਨਸ਼ੇ ਵੱਧ ਚੁੱਕੇ ਆ, ਨਸ਼ਿਆਂ ਦੀ ਡਿਲੀਵਰੀਆਂ ਵੱਧ ਚੁੱਕੀਆਂ। ਇਹ ਹਾਲਾਤ ਆ ਪੰਜਾਬ ਦੇ। ਜਿਹੜਾ ਵੀ ਆਊਗਾ, ਇਹ ਬੇਨਤੀ ਆ ਵੀ ਆ ਡਰੱਗਸ ਖਤਮ ਕਰ ਦਿਓ ਤੇ ਐਮਪੀ ਦੇ ਜਿਹੜੇ ਪਾਰਲੀਮੈਂਟ ਦੇ ਵਿਕਾਸ ਹੁੰਦੇ ਆ ਉਹ ਮੁਕਤਸਰ ਵਾਸਤੇ, ਫਿਰੋਜ਼ਪੁਰ ਵਾਸਤੇ ਪਲੀਜ਼ ਕਰਵਾ ਦਿਓ।
ਕਿਹੋ ਜਿਹਾ ਲੀਡਰ ਤੁਹਾਨੂੰ ਲੱਗਦਾ ਵੀ
ਦੇਖੋ, ਲੀਡਰ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਕਿ ਐਜੂਕੇਸ਼ਨ ਦੀ ਗੱਲ ਕਰੇ, ਹੈਲਥ ਦੀ ਗੱਲ ਕਰੇ, ਜਿਹੜੇ ਕਿ ਲਿਟਰੇਸੀ ਦੀ ਗੱਲ ਕਰੇ, ਲੀਡਰ ਇਹੋ ਜਿਹਾ ਹੋਣਾ।
ਮੇਰਾ ਨਾਮ ਰਮੇਸ਼ ਬਾਂਸਲ ਹੈ ਜੀ।
ਇਲੈਕਸ਼ਨ ਨਜ਼ਦੀਕ ਆ ਰਹੇ ਨੇ, ਕੀ ਲੱਗਦਾ ਹੈ
ਇਸ ਆਮ ਪਾਰਟੀ ਅੱਗੇ ਜਾ ਰਹੀ ਹੈ ਜੀ। ਆਮ ਪਾਰਟੀ ਇਸ ਲਈ ਅੱਗੇ ਜਾ ਰਹੀ ਹੈ ਕਿ ਇਹਨੇ ਜ਼ੀਰੋ ਲੈਵਲ ਤੇ ਦੇਖੋ ਬਹੁਤ ਕੰਮ ਕੀਤੇ ਹੈ। ਅਸੀਂ ਆਮ ਜਨਤਾ ਵੱਲੋਂ ਬੋਲ ਰਹੇ ਹਾਂ, ਇਹਨੇ 43,000 ਨੌਕਰੀਆਂ ਦਿੱਤੀਆਂ ਜਿਹੜੀਆਂ ਬਿਨਾਂ ਰਿਸ਼ਵਤ, ਬਿਨਾਂ ਸਿਫਾਰਸ਼ ਤੋਂ, ਗਰੀਬ ਘਰਾਂ ਦੇ ਜਿਨ੍ਹਾਂ ਦੇ ਘਰ ਰੋਟੀ ਵੀ ਨਹੀਂ ਪੱਕਦੀ ਸੀਗੀ, ਉਹਨਾਂ ਘਰਾਂ ਨੂੰ ਬੁਲਾ ਬੁਲਾ ਕੇ ਇਹਨੇ ਨੌਕਰੀਆਂ ਦਿੱਤੀਆਂ। ਇਹ ਮੈਨੂੰ ਤਾਂ ਇੱਕ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲੱਗਦਾ। ਦੇਖੋ, ਪਹਿਲਾਂ ਤਾਂ ਐਮਪੀ ਜੇ ਵੀ ਆਏ ਆ, ਉਹਨਾਂ ਨੇ ਬਾਦਲ ਸਾਹਿਬ ਨੇ ਤਾਂ ਇੰਨੀ ਗੱਲ ਕਹਿਤੀ, ਮੁਕਤਸਰ ਅਸੀਂ ਆਪਦੀਆਂ 117 ਸੀਟਾਂ ਚੋਂ ਇੱਕ ਸੀਟ ਕੱਟਤੀ ਹੈ, ਮੁਕਤਸਰ ਕੋਈ ਡਿਵੈਲਪਮੈਂਟ ਨਹੀਂ ਕਰਨੀ। ਇੱਥੇ ਜੋ ਵੀ ਡਿਵੈਲਪਮੈਂਟ ਹੁੰਦੀ ਸੀਗੀ ਉਹ ਸਿਰਫ ਬਠਿੰਡੇ ਤੇ ਗਿੱਦੜਬਾਹਾ ਚਲੀ ਜਾਂਦੀ ਸੀਗੀ, ਕਿਉਂਕਿ ਇਹ ਮੁਕਤਸਰ ਦਾ ਜਿਹੜਾ ਸੀਗਾ ਇੱਕ ਇਤਿਹਾਸਕ ਸ਼ਹਿਰ ਹੈ, ਦਸਾਂ ਗੁਰੂਆਂ ਦੀ ਧਰਤੀ ਹੈ। ਇਸ ਨੂੰ ਇੰਨੀ ਡਿਵੈਲਪਮੈਂਟ ਚਾਹੀਦੀ ਸੀਗੀ ਵੀ 10 ਗੁਰੂਆਂ ਦੀ ਧਰਤੀ ਨੂੰ ਬਹੁਤ ਜ਼ਿਆਦਾ ਡਿਵੈਲਪਮੈਂਟ ਹੋਣ ਦੇ ਬਾਵਜੂਦ ਵੀ ਅੱਜ ਨਰਕ 'ਚ ਮੁਕਤਸਰ ਹੈ। ਇਹ 2 ਸਾਲ ਹੋ ਗਏ ਆਮ ਪਾਰਟੀ ਸਰਕਾਰ ਨੇ ਕੁਛ ਇਹਦਾ ਸੁਧਾਰ ਕੀਤਾ ਹੈ। ਅਸੀਂ ਪੰਜਾਬ ਦੀ ਜਨਤਾ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ 92 ਸੀਟਾਂ ਦਿੱਤੀਆਂ ਅਤੇ ਆਮ ਪਾਰਟੀ ਸਰਕਾਰ ਬਣਾਈ ਸੀਗੀ। ਹੁਣ ਵੀ ਅਸੀਂ ਇਹ ਪੰਜਾਬ ਦੀ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਇਹੋ ਜਿਹਾ ਭਗਵੰਤ ਮਾਨ ਜੀ ਸਰਕਾਰ ਨਹੀਂ ਤੁਹਾਨੂੰ ਮਿਲਣੀ।
ਕਿਸੇ ਦਾ ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਕਿਹੜਾ ਕਿਹੜੀ ਪਾਰਟੀ, ਕਿਹੜਾ ਕਿਹੜੀ ਪਾਰਟੀ। ਰਾਤ ਨੂੰ ਦਿਨੇ ਤਾਂ ਕਿਸੇ ਹੋਰ ਪਾਰਟੀ ਹੁੰਦੇ, ਰਾਤ ਨੂੰ ਕਿਸੇ ਹੋਰ ਪਾਰਟੀ 'ਚ ਹੁੰਦੇ ਆ। ਅੱਗੇ ਅਸੀਂ ਵੋਟਰਾਂ ਨੂੰ ਕਹਿੰਦੇ ਹੁੰਦੇ ਸੀ ਕਿ ਵੋਟਰ ਦਾ ਪਤਾ ਨਹੀਂ ਲੱਗਦਾ। ਐਤਕੀ ਪਹਿਲਾ ਇਲੈਕਸ਼ਨ ਹੈ ਕਿ ਕੈਂਡੀਡੇਟ ਦਾ ਪਤਾ ਨਹੀਂ ਲੱਗਦਾ ਵੀ ਕਿਹੜੀ ਪਾਰਟੀ ਦਾ। ਇੱਕ ਦੱਸੀ ਸੀ ਟੀਵੀ ਤੇ ਆਈ ਸੀ ਕਿ ਉਸ ਦੀ ਮਿਸਿਜ਼ ਕਾਂਗਰਸ ਪਾਰਟੀ ਦੀ ਕਨਵੈਂਸਿੰਗ ਕਰੀ ਜਾਵੇ ਸਟੇਜ ਤੇ, ਤੇ ਉਹ ਪਿਛਲਿਆਂ ਨੇ ਦੱਸਿਆ ਵੀ ਆਪਾਂ ਤਾਂ ਬੀਜੇਪੀ 'ਚ ਰਲ ਗਏ, ਫਿਰ ਉਹਨੇ ਬੀਜੇਪੀ ਦਾ ਨਾਂ ਲਿਆ। ਹੁਣ ਆਹ ਤਾਂ ਹਾਲ ਸਾਡੇ ਦੇਸ਼ ਦਾ ਹੋਈ ਜਾਂਦਾ ਤੇ ਅਸੀਂ ਕੀ ਮੰਗਾਂਗੇ ਇਹਨਾਂ ਕੋਲੋਂ, ਕੀ ਲਵਾਂਗੇ? ਪਤਾ ਨਹੀਂ ਕਿਉਂ ਇਸ ਤਰ੍ਹਾਂ ਦਾ ਰਾਮ ਘਚੋਲਾ ਹੋ ਗਿਆ। ਇਹਨਾਂ ਨਾਲ ਤਾਂ ਡੱਡੂ ਵੀ ਏਕਾ ਬਣਾ ਕੇ ਰਹਿੰਦੇ ਆ। ਇਹ ਤਾਂ ਡੱਡੂਆਂ ਦੀ ਪਸੇਰੀ ਹੋ ਗਈ, ਲੀਡਰ ਕਾਹਦੇ ਹੋ ਗਏ? ਕਿਉਂਕਿ ਸਾਡੀ ਜਨਤਾ ਨੂੰ ਇਸੇ ਤਰ੍ਹਾਂ ਦੀ ਇਸੇ ਤਰ੍ਹਾਂ ਇਹ ਵੇਚੀ ਜਾਂਦੇ ਆ, ਅਗਲੇ ਲੋਕ ਪੈਸੇ ਵਾਲੇ ਖਰੀਦੀ ਜਾਂਦੇ ਆ। ਤੇ ਜੇ ਜਨਤਾ ਸੋਚੇ ਵੀ ਇਹ ਸਾਰਾ ਕੁਝ ਸਾਡਾ ਬਣਾ ਦੇਣਗੇ ਲੀਡਰ ਲੋਕ, ਤਾਂ ਮੈਂ ਕਹਿੰਦਾ ਇਹ ਫਜ਼ੂਲ ਦੀਆਂ ਗੱਲਾਂ ਹੈ। 70 ਸਾਲ 72 ਸਾਲ ਹੋ ਗਏ ਸਾਡੇ ਦੇਸ਼ ਆਜ਼ਾਦ ਹੋਏ ਨੂੰ, ਤੇ ਗਰੀਬ ਲੋਕ, ਕਿਸਾਨ ਲੋਕ, ਮਜ਼ਦੂਰ ਲੋਕ, ਮੁਲਾਜ਼ਮ ਲੋਕ ਇਸੇ ਤਰ੍ਹਾਂ ਹੀ ਤੜਫਦੇ ਰਹਿੰਦੇ ਆ। ਕੋਈ ਸਰਕਾਰ ਆ ਜੇ, ਡਾਂਗਾਂ ਵਰ੍ਹਦੀਆਂ ਉਹਨਾਂ ਤੇ, ਤੇ ਉਹਨਾਂ ਨੂੰ ਅੱਕੇ ਹੋਇਆਂ ਨੂੰ ਰਸਤੇ ਜਾਮ ਕਰਨੇ ਪੈਂਦੇ ਆ। ਫਿਰ ਉਹਨਾਂ ਨੂੰ ਲੋਕ ਕਹਿੰਦੇ ਆ ਕਿ ਇਹ ਹਰਾਸਮੈਂਟ ਹੋ ਰਹੀ ਹੈ। ਉਹ ਕਰਨ ਵੀ ਤਾਂ ਕੀ ਕਰਨ?
ਮੈਂ ਸੋਚਦਾ ਹਾਂ ਕਿ ਜੇ ਗਲੀਆਂ ਦੀ ਗੱਲ ਕਰੋ ਨਾ, ਤਾਂ ਉਹ ਕਹਿਣਗੇ ਯਾਰ ਲੋਕ ਤਾਂ ਚੰਦ ਤੇ ਪਹੁੰਚ ਗਏ, ਸਾਡਾ ਦੇਸ਼ ਵੀ ਚੰਦ ਤੇ ਪਹੁੰਚ ਗਿਆ ਤੇ ਤੁਸੀਂ ਗਲੀਆਂ 'ਚ ਵੜੇ ਫਿਰਦੇ ਹੋ। ਜਦੋਂ ਸਾਡੇ ਗਲੀਆਂ ਦੇ ਮਸਲੇ ਹੀ ਹੱਲ ਨਹੀਂ ਹੋਏ ਤੇ ਅਸੀਂ ਗਲੀਆਂ 'ਚੋਂ ਨਿਕਲੀਏ ਕਿਵੇਂ? ਗਲੀਆਂ ਉਵੇਂ ਦੀਆਂ ਉਵੇਂ, ਸੜਕਾਂ ਦੇ ਵਿੱਚ ਚਲੇ ਜੋ ਮੁਕਤਸਰ ਦੇ ਉਵੇਂ ਦੇ ਉਵੇਂ। ਇਹ ਇੱਕ ਪਵਿੱਤਰ ਨਗਰੀ ਹੈ ਸਾਡੀ, ਜਿਹੜੀ ਸਿੱਖ ਇਤਿਹਾਸ ਦੀ ਇੱਕ ਪਵਿੱਤਰ ਨਗਰੀ ਹੈ। ਜੇ ਇਸ ਨੂੰ ਹੀ ਸਿਆਸੀ ਪਾਰਟੀਆਂ ਨਹੀਂ ਸਵਾਰ ਸਕਦੀਆਂ ਤਾਂ ਫਿਰ ਜੇ ਅਸੀਂ ਕਹੀਏ ਕਿ ਜਨਤਾ ਦਾ ਕੋਈ ਸਵਾਰਿਆ ਜਾਊਗਾ ਤੇ ਇਹ ਕੰਮ ਮੁਸ਼ਕਲ ਹੈ। ਇਹਨਾਂ ਨੂੰ ਪੁੱਛੋ ਵੀ ਤੁਸੀਂ ਆਉਂਦੇ ਸਮੇਂ ਦੇ ਵਿੱਚ ਜਿਹੜਾ ਲੰਘ ਗਿਆ ਉਹਦੇ 'ਚ ਕੀ ਤੁਸੀਂ ਬਣਾਇਆ, ਇਸ ਪਿੰਡ 'ਚ ਕੀ ਕਦੇ ਆਏ ਹੋ? ਤੇ ਜੇ ਤੁਸੀਂ ਆਏ ਨਹੀਂ ਤੇ ਫਿਰ ਬਣਾਇਆ ਕੀ ਹੋਊਗਾ?
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.